ਹਾਂਜੀ, ਕੀ ਹਾਲ ਚਾਲ ਨੇ ਸਾਰੇ? ਠੀਕ ਠਾਕ, ਵਧੀਆ। ਅੱਜ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ canada ਦੇ dairy farm। ਅੱਜ ਪਹੁੰਚੇ ਹਾਂ ਜੀ PEI ਦੇ dairy farm ਦੇ ਵਿੱਚ, ਜਿੱਥੇ ਆਪਣਾ ਪੰਜਾਬੀ ਵੀਰ ਇੱਕ ਬੰਦਾ ਪੂਰੇ dairy farm ਨੂੰ ਇਕੱਲਾ ਸਾਂਭਦਾ, ਇਕੱਲਾ ਹੀ ਉਹਨੂੰ ਹੈਂਡਲ ਕਰਦਾ। ਕਿਵੇਂ ਉਹ ਸਾਰੇ ਫਾਰਮ ਦੀ ਦੇਖ ਰੇਖ ਕਰਦਾ, ਗੱਲਬਾਤ ਆਪਾਂ ਤੁਹਾਡੇ ਨਾਲ ਕਰਵਾਉਂਦੇ ਆ। ਮੇਨ ਗੱਲਬਾਤ ਇੱਥੇ ਆ ਵੀ ਇੰਨੀ ਠੰਡ ਦੇ ਵਿੱਚ, ਸਨੋ ਦੇ ਵਿੱਚ ਕਿਵੇਂ ਇੱਥੇ ਗਾਵਾਂ ਨੂੰ ਰੱਖਿਆ ਜਾਂਦਾ, ਉਹਨਾਂ ਦੇ ਬੱਚਿਆਂ ਨੂੰ ਸਾਂਭਦੇ ਨੇ। ਇਹ ਜੋ ਬੈਕ ਸਾਈਡ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਨਿੱਕੇ ਬੱਚੇ, ਵੱਛੀਆਂ ਸਾਰਾ ਇਹਦੇ ਵਿੱਚ ਰੱਖਦੇ ਨੇ ਸਿਆਲ ਦੇ ਵਿੱਚ। ਤੂਫਾਨ ਦੇ ਅੱਜ ਮੇਨ ਤਾਂ ਹੀ ਆਇਆ ਵੀ ਤੂਫਾਨ ਦੇ ਵਿੱਚ ਕਿਵੇਂ ਇੱਥੇ ਗਾਵਾਂ ਦੀ ਸਾਂਭ ਸੰਭਾਲ ਹੁੰਦੀ ਆ, ਪਸ਼ੂਆਂ ਨੂੰ ਕਿੰਨੇ ਵਧੀਆ ਤਰੀਕੇ ਨਾਲ ਇਹ ਰੱਖਦੇ ਨੇ। ਜਿਹੜਾ ਇਹ ਤੁਸੀਂ ਬੈਕ ਸਾਈਡ ਉੱਪਰ ਕੁੱਪ ਦੇਖ ਰਹੇ ਹੋ, ਇਹ ਅਚਾਰ ਲਈ ਵਰਤਦੇ ਨੇ। ਆਪਣਾ ਵੀਰ ਗੁਰਪ੍ਰੀਤ ਬਾਈ ਜਿਹੜੀ ਇਹਦੀ ਜਾਣਕਾਰੀ ਦਊਗਾ, ਕੁਛ ਜਾਣਕਾਰੀ ਸਾਂਝੀ ਕਰੂਗਾ, ਮੋਟੀ ਮੋਟੀ ਜਾਣਕਾਰੀ ਆਪਣੇ ਨਾਲ ਫਾਰਮ ਦੀ ਸਾਂਝੀ ਕਰੂਗਾ ਕੁਛ ਗੱਲਾਂ, ਤੇ ਕੁਛ ਗੱਲਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਹਾਂਜੀ, ਗੁਰਪ੍ਰੀਤ ਬਾਈ ਨਾਲ ਆਪਣੇ, ਇਹ ਦੱਸਣਗੇ ਆਪਣੇ ਨੂੰ ਸਾਰੀ ਜਾਣਕਾਰੀ। ਤੇ ਵੀਰੇ, ਦੁੱਧ ਦੀ ਚਵਾਈ ਕਰਦੇ ਹੋ ਜਾਂ ਇੱਥੇ ਇਹਨਾਂ ਨੂੰ ਕੁਛ ਵੀ ਖਾਣ ਪੀਣ ਨੂੰ ਕੱਖ ਕੰਡਾ ਕਰਦੇ ਹੋ, ਤਾਂ ਤੁਸੀਂ ਇਹਨਾਂ ਦਾ ਕਿਵੇਂ ਪਾਉਂਦੇ ਹੋ? ਟਰੈਕਟਰਾਂ ਨਾਲ ਪਾਉਂਦੇ ਹੋ ਜਾਂ ਹੱਥੀਂ ਕਿਵੇਂ ਕਰਦੇ ਹੋ?
ਸਾਡੇ TMR ਆ ਇੱਥੇ।
ਹਾਂਜੀ।
TMR ਦੇ ਵਿੱਚ ਸਾਰਾ ਮਿਕਸ ਹੁੰਦਾ ਵਾ। ਆਹ ਹੁਣ ਜਿਹੜਾ ਆਹ ਲੋਟ ਆ, ਇਹ ਹੈਗੀਆਂ ਸੂਣ ਵਾਲੀਆਂ।
ਹਾਂਜੀ।
ਇਹਨਾਂ ਦੇ ਵਿੱਚ ਛੋਟੀਆਂ ਵੀ ਆ, ਮਤਲਬ ਗਾਵਾਂ ਵੀ ਆ, ਜਿੱਦਾਂ ਦੂਜੇ ਤੀਜੇ ਸੂਏ ਗਾਵਾਂ ਉਹ ਆ।
ਅੱਛਾ।
ਇਹਨਾਂ ਦਾ ਰਾਸ਼ਨ ਬਣਨਾ ਵੱਖਰਾ, ਇਹਨਾਂ ਦੀ ਫੀਡ ਘੱਟ ਪੈਣੀ ਇਹਨਾਂ ਨੂੰ, ਵਿੱਚ ਇਹਨਾਂ ਦੇ ਸਾਈਲੇਜ ਘੱਟ ਹੋਣਾ ਵਾ ਇਹਨਾਂ ਦੇ।
ਅੱਛਾ ਜੀ।
ਤੇ ਹੇ ਘੱਟ ਪੈਣੀ ਆ ਜਿੱਦਾਂ। ਜਿਹੜੀਆਂ ਉਸ ਤੋਂ ਅੱਗੇ ਆ ਜਾਂਦਾ ਗਰੁੱਪ ਆਪਣਾ, ਇਸ ਤੋਂ ਅੱਗੇ ਆ ਜਾਂਦਾ। ਉਹ ਆ ਜਾਂਦੀਆਂ ਵੀ ਸੂਣ ਦੇ ਨੇੜੇ ਗਈਆਂ ਹੋਈਆਂ ਵਾ, ਉਹ ਹੈਗੀਆਂ ਵਾ, ਮਤਲਬ ਕਿਸੇ ਨੂੰ ਮਹੀਨਾ ਕੁ ਰਹਿ ਗਿਆ, 15-20 ਦਿਨ ਰਹਿ ਗਏ, ਇੰਨਾ ਕੁ ਟਾਈਮ ਮਤਲਬ ਰਹਿੰਦਾ ਵਾ। ਉਹ ਆ ਉਧਰ, ਉਹ ਆ। ਉਸ ਤੋਂ ਅੱਗੇ ਆਪਣਾ ਗਰੁੱਪ ਆ ਜਾਣਾ, ਉਹ ਸੂਣ ਵਾਲੀਆਂ, ਸੂਣ ਵਾਲੀ।
ਅੱਛਾ, ਇਹਨਾਂ ਦੀ ਜਾਣੀ ਕਿ ਫੀਡ ਅੱਡੋ ਅੱਡ ਪੈਂਦੀ ਆ। ਜਿਹੜੀਆਂ ਸੂਣ ਵਾਲੀਆਂ ਗਾਵਾਂ ਨੇ ਉਹਨਾਂ ਦੀ ਫੀਡ ਵੱਖਰੀ ਆ।
ਉਹਨਾਂ ਦੀ ਵੱਖਰੀ, ਹਾਂ।
ਤੇ ਦੂਜਿਆਂ ਦੀ ਵੱਖਰੀ ਆ।
ਹਾਂ, ਜਿਹੜੀਆਂ ਹੁਣ ਆਹ ਸੂਣ ਵਾਲੀਆਂ ਨੇੜੇ ਚਲ ਜਾਂਦੀਆਂ, ਉਹਨਾਂ ਨੂੰ ਫਿਰ ਆਹ ਪੈਲਟ ਆ, ਮਤਲਬ ਆਹ ਮਸ਼ੀਨ ਦੇ ਵਿੱਚੋਂ ਪੈਲਟ ਆਉਂਦੇ ਆ।
ਹਾਂਜੀ।
ਇਹ ਬਾਹਰ ਲੱਗਾ ਹੋਇਆ, ਸਾਈਲੋ ਲੱਗਾ ਹੋਇਆ, ਇਹਦੇ ਵਿੱਚ ਫਿਰ ਜਿੱਦਾਂ ਪੈਲਟ ਆਉਂਦੇ ਆ, ਫਿਰ ਪੈਲਟ ਅਸੀਂ ਪਾਈ ਦੇ ਇਹਨਾਂ ਨੂੰ। ਆਹ ਵੇਖੋ। ਆਹ ਪੈਲਟ ਆ, ਮਤਲਬ ਆਹ ਪੈਲਟ ਹੁੰਦੇ ਆ ਇਹ, ਫਿਰ ਇਹਨਾਂ ਨੂੰ ਮਤਲਬ ਸ਼ਾਮ ਨੂੰ ਜਾਂ ਸਵੇਰ ਨੂੰ ਜੋ ਵੀ ਟਾਈਮਿੰਗ ਹੈ ਇਹਨਾਂ ਦੀ, ਉਦੋਂ ਇਹਨਾਂ ਨੂੰ ਪੈਣੇ ਆ, ਇਹਨਾਂ ਦੀ ਜਿਹੜੀ
ਅੱਛਾ, ਵੀ ਸਾਰਾ ਜਿੰਨਾ ਵੀ ਕੰਮ ਆ ਉਹ ਮਸ਼ੀਨਰੀ ਉਹਦੇ ਉੱਤੇ ਆ।
ਮਸ਼ੀਨ ਦੇ ਉੱਤੇ ਸਾਰਾ।
ਵੀ ਜੋ ਵੀ ਤੁਸੀਂ ਹੁਣ ਇੱਥੇ ਕੱਖ ਕੰਡਾ ਪਾਉਂਦੇ ਹੋ, ਜਿਵੇਂ ਮੰਨ ਲਓ ਵੀ ਆਹ
ਇਹ ਸਾਰਾ TMR ਦੇ ਵਿੱਚ ਮਿਕਸ ਹੋ ਕੇ ਸਵੇਰ ਦੇ ਇੱਕ ਟਾਈਮ ਅਸੀਂ ਫੀਡ ਪੈਣੀ। ਹਾਂ।
ਅੱਛਾ ਜੀ, ਇਹ ਜਾਣੀ ਕਿ ਇਹ ਜਿਹੜਾ ਇਹ ਅਚਾਰ ਪਾਇਆ ਹੋਇਆ।
ਇਹਦੇ ਵਿੱਚ ਹੈਗਾ ਅਚਾਰ ਵੀ ਹੈਗਾ ਆ ਇਹਦੇ ਵਿੱਚ। ਹੁਣ ਤੂੜੀ ਆ ਜਿਹਨੂੰ ਹੇਅ ਕਹਿ ਦਿੰਦੇ ਆਪਾਂ, ਇਹ ਵੀ ਆ ਵਿੱਚ ਇਹਦੇ।
ਅੱਛਾ ਜੀ।
ਹਾਂਜੀ।
ਇਹ ਸਾਰੀ ਮਤਲਬ
ਇਹਦੇ ਵਿੱਚ ਸਾਈਲੇਜ ਵੀ ਆ, ਜਿੱਦਾਂ ਮੱਕੀ ਦੀ ਹੈਗੀ ਆ ਸਾਈਲੇਜ ਵਿੱਚ, ਇਹਦੇ ਵਿੱਚ ਸਾਰਾ ਕੁਝ ਇਹਦੇ ਵਿੱਚ ਆ।
ਬਿਲਕੁਲ ਹੀ ਸਮੈਲ ਨਹੀਂ ਆ ਰਹੀ ਇਹਦੀ।
ਨਹੀਂ, ਨਹੀਂ,
ਇਹ ਐਨ ਜੇ ਆਪਾਂ ਦੇਖੀਏ ਵੀ ਬਿਲਕੁਲ ਹੀ ਸਮੈਲ ਨਹੀਂ, ਜਿਵੇਂ ਇੰਡੀਆ ਆਪਣੇ ਪੂਰਾ ਅਚਾਰ ਦੇ ਵਿੱਚ ਪੂਰੀ ਸਮੈਲ ਮਾਰਦੀ ਆ, ਉਹ ਚੀਜ਼ ਨਹੀਂ ਹੈਗੀ।
ਨਹੀਂ, ਨਹੀਂ। ਨਹੀਂ, ਨਹੀਂ। ਨਹੀਂ।
ਗਾਵਾਂ ਤਕੜੀਆਂ ਬਹੁਤ ਨੇ।
ਹਾਂ, ਗਾਵਾਂ ਸਾਰੀਆਂ ਮਤਲਬ HF ਆ ਸਾਰੀਆਂ ਸਾਡੇ ਗਾਵਾਂ ਇੱਥੇ।
ਮੇਨ ਤਾਂ ਗੱਲ ਇਹ ਆ ਵੀ ਵੀਰ ਕੱਲਾ ਇੱਕ ਬੰਦਾ ਆਪਣਾ ਸਾਰੇ ਫਾਰਮ ਨੂੰ ਸਾਂਭਦਾ। ਤੁਸੀਂ ਵੀਰੇ ਕੱਲੇ ਹੋ ਮਤਲਬ ਇੱਥੇ ਜਿਹੜਾ ਇਸ ਫਾਰਮ ਨੂੰ
ਹਾਂ, ਸਾਰਾ ਮੈਂ ਇਕੱਲਾ, ਮੈਂ ਹੀ ਕਰਦਾ ਸਾਰਾ।
ਤੁਸੀਂ ਮਤਲਬ ਹੁਣ ਜਿਵੇਂ ਇੰਡੀਆ ਦੇ ਵਿੱਚ ਆਪਾਂ ਦੇਖੀਏ ਵੀ ਐਡਾ ਵੱਡਾ ਫਾਰਮ ਆ, ਵੀ ਐਡੇ ਵੱਡੇ ਫਾਰਮ ਨੂੰ ਇੱਕ ਬੰਦਾ ਕਿਵੇਂ ਇਹਨੂੰ ਸੈਟਿੰਗ ਕਰ ਲੈਂਦਾ ਜੀ?
ਸਾਰੀ ਗੱਲ ਹੈਗੀ ਮੈਨੇਜਮੈਂਟ ਦੀ ਆ ਸਾਰੀ ਆਪਾਂ। ਅੱਛਾ ਜੀ। ਜਿਹੜਾ dairy farm ਇੱਥੇ ਆ ਨਾ ਸਾਰਾ, ਮਤਲਬ ਉਹ ਆਪਾਂ ਕਹਿ ਸਕਦੇ ਆ ਮੈਨੇਜਮੈਂਟ ਤੇ, ਬਰੀਡ ਦੇ ਉੱਤੇ, ਤੇ ਜਿਹੜਾ ਸਿਸਟਮ ਆ ਸਾਰਾ ਇੱਥੇ ਉਹ ਤੇ ਡਿਪੈਂਡ ਕਰਦਾ ਵਾ।
ਅੱਛਾ ਜੀ।
ਆਪਾਂ ਜਿੰਨਾ ਆਪਣਾ ਸਾਰਾ ਮੈਨੇਜਮੈਂਟ ਆ, ਹੁਣ ਅਸੀਂ ਆਪਣੇ ਇੰਡੀਆ ਲਾ ਲਓ, ਆਪਾਂ ਉੱਥੇ ਪੱਠੇ ਪਾਉਣੇ ਥੱਕ ਜਾਂਦੇ, ਠੀਕ ਆ?
ਹਾਂਜੀ, ਹਾਂਜੀ, ਹਾਂਜੀ।
ਹਾਂ, ਇੱਥੇ ਹੁਣ ਇਹ ਆ ਪੱਠੇ ਪਾ ਦੋ, ਆਹ ਰੋਬੋਟ ਲੱਗਾ ਹੋਇਆ ਵਾ, ਉਹਨੇ ਆਪ ਹੀ ਮਤਲਬ ਘੰਟੇ ਬਾਅਦ ਉਹਦਾ ਟਾਈਮਰ ਲੱਗਾ ਹੋਇਆ, ਉਹਨੇ ਘੰਟੇ ਬਾਅਦ ਆਪਾਂ ਨੂੰ ਪੱਠੇ ਉਹਨੇ ਨਾਲ ਨਾਲ ਮਤਲਬ ਕਰੀ ਜਾਣੇ ਆ। ਇਹ ਨਹੀਂ ਵੀ ਇੱਕ ਬੰਦਾ ਉੱਠ ਕੇ ਜਾਊਗਾ। ਇੱਕ ਤੁਹਾਨੂੰ ਪਤਾ ਇੱਥੇ ਵੈਦਰ ਕਿੱਦਾਂ ਦਾ ਵਾ, ਬੰਦਾ।
ਹਾਂਜੀ, ਹਾਂਜੀ, ਜਿਵੇਂ ਹੁਣ ਅੱਜ ਪੂਰੀ ਸਨੋ ਪਈ ਹੋਈ ਆ। ਹਾਂ। ਵੀ ਗੋਡੇ ਗੋਡੇ ਅੱਜ ਤਾਂ।
ਸਾਨੂੰ ਇਹ ਉੱਠ ਕੇ ਨਹੀਂ ਆਉਣਾ ਪੈਂਦਾ, ਦੇਖਣਾ ਪੈਂਦਾ ਵੀ ਹਾਂ ਵੀ ਮਤਲਬ ਆ ਕੇ ਦੇਖੋ ਵੀ ਹਾਂ ਵੀ ਜਾਂ ਕਿੱਦਾਂ ਵੀ ਆ ਉਹ, ਮਤਲਬ ਦੇਖੋ ਆਪਣਾ ਆ ਕੇ ਸਾਰਾ। ਇਹ ਮਤਲਬ ਉਹਨੇ ਆਪ ਹੀ ਨੇੜੇ ਕਰੀ ਜਾਣੇ ਪੱਠੇ ਵੀ ਆਪਣੇ।
ਜਿਵੇਂ ਹੁਣ ਇਹ ਵੱਟ ਬਣੀ ਹੋਈ ਆ ਨਾਲ ਨਾਲ ਕੱਖਾਂ ਦੀ, ਖੁਰਲੀ ਕਹਿ ਲਈਏ ਆਪਾਂ, ਵੀ ਇਹ ਰੋਬੋਟ ਆਪਣੇ ਆਪ ਨਾਲ ਨਾਲ ਇਹਨੂੰ ਇੱਕ ਸਾਈਡ ਤੇ ਧੱਕੀ ਜਾਂਦਾ।
ਲੋਟ ਇਹਨੂੰ ਕਹਿ ਦਿੰਦੇ, ਇਹਦੇ ਆਹ ਕਲੈਂਪਸ ਆ, ਇਹਦੇ ਵਿੱਚ ਉਹਨਾਂ ਨੇ ਮਤਲਬ ਆਪਾਂ ਕਿਸੇ ਗਾਂ ਦੇ ਕੋਈ ਟੀਕਾ ਵੀ ਲਾਉਣਾ, ਕੁਛ ਵੀ ਕਰਨਾ, ਹਾਂਜੀ, ਇਹਦਾ ਲੌਕ ਹੋ ਜਾਂਦਾ ਉੱਧਰੋਂ। ਅੱਛਾ। ਇਹਨਾਂ ਦੇ ਗਲ ਲੌਕ ਹੋ ਜਾਂਦੇ ਆ, ਇਹਨਾਂ ਨੇ ਇੱਥੇ ਆ ਕੇ ਤਾਂ ਗਲ ਲੌਕ ਹੋ ਜਾਣਾ, ਆਹ ਚੀਜ਼ ਸਾਰੀ ਘੁੰਮ ਜਾਂਦੀ ਤਾਂਹ ਨੂੰ।
ਇਹ ਸਾਰਾ ਜਾਣੀ ਕਿ ਇਹਦੇ ਵਿੱਚ ਟੀਕਾ ਲਾਉਣ ਦੇ ਵਾਲਾ ਸਿਸਟਮ ਹੈ।
ਆਪਾਂ ਕੋਈ ਗਾਂ ਚੈੱਕ ਕਰਨੀ ਆ, ਕੋਈ ਫੜਨੀ ਆ, ਇਹਨੂੰ ਮਾੜੀ ਫੀਡ ਪਾਓ ਇੱਥੇ, ਇਹਨਾਂ ਨੇ ਆ ਕੇ ਖਾਣ ਲੱਗ ਜਾਣਾ, ਇਹ ਲੌਕ ਹੋ ਜਾਣੀਆਂ। ਕੋਈ ਡਾਕਟਰ ਕੋਲੋਂ ਚੈੱਕ ਕਰਾਉਣੀ, ਕੋਈ ਆਪਾਂ ਇਹਨਾਂ ਦੇ ਇੰਜੈਕਸ਼ਨ ਲਾਉਣਾ, ਕੋਈ ਕੁਛ ਵੀ ਕਰਨਾ, ਹਾਂਜੀ, ਆਪਾਂ ਕਰ ਸਕਦੇ। ਇਹ ਨਹੀਂ ਵੀ ਆਪਾਂ ਭੱਜੇ ਫਿਰੀਏ ਵਿੱਚ, ਕੋਈ ਸਿਸਟਮ ਦੇ ਹਿਸਾਬ ਨਾਲ ਆ।
ਵੀ ਸਕੰਜੇ ਦੇ ਵਿੱਚ ਲਾਉਣ ਦੀ ਲੋੜ ਨਹੀਂ, ਹਰ ਇੱਕ ਜਗ੍ਹਾ ਦੇ ਉੱਪਰ ਅੱਡੋ ਅੱਡ
ਹਰ ਇੱਕ ਗਾਂ ਦਾ ਅਲੱਗ ਕਲੈਂਪ ਆ, ਉਹ ਇਹਨਾਂ ਦੇ ਪਿੱਛੇ ਪਾਣੀ ਪੀਣ ਵਾਲਾ ਵਾ। ਹੁਣ ਆਪਾਂ ਉੱਥੇ ਉਹ ਪਾਣੀ ਦਾ ਇੰਡੀਆ ਉੱਥੇ ਤੁਹਾਨੂੰ ਪਤਾ ਕਿੱਦਾਂ ਸਾਰਾ ਬੱਚਿਆਂ ਚੋਂ ਕਰਦੇ ਆ।
ਹਾਂਜੀ, ਹਾਂਜੀ।
ਪਾਣੀ ਦਾ ਸਿਸਟਮ ਵੱਖਰਾ ਇੱਥੇ ਉਹਨਾਂ ਦਾ ਲੱਗਾ ਹੋਇਆ, ਉਹਨਾਂ ਨੇ ਆਪੇ ਇੱਥੇ ਤੁਰੇ ਫਿਰਦੇ ਨੇ, ਪਾਣੀ ਪੀ ਜਾਣਾ। ਚਲੋ ਵੀ ਮਤਲਬ
ਨਾ ਪਾਣੀ ਪਿਲਾਉਣ ਦਾ ਚੱਕਰ ਕੋਈ, ਨਾ ਤੁਹਾਨੂੰ ਇਹ ਨਹੀਂ ਹੈਗਾ ਵੀ ਅੰਦਰ ਵੜ ਕੇ ਕੱਖ ਕੰਡਾ ਪਾਉਣਾ, ਕੁਛ ਵੀ।
ਇਹਨਾਂ ਦੀ ਸਫਾਈ ਆ, ਹੁਣ ਤੁਸੀਂ ਸਫਾਈ ਵੀ ਦੇਖ ਸਕਦੇ, ਇਹਨਾਂ ਦੀ ਸਫਾਈ ਆ, ਦੇਖ ਲਓ ਕਿੰਨੀ। ਇਹਨਾਂ ਦੀ ਮਤਲਬ ਡੇਲੀ ਇੱਕ ਦਿਨ ਛੱਡ ਕੇ ਇਹਨਾਂ ਦੀ ਇੱਥੋਂ ਸਾਰਾ ਮਤਲਬ ਸਕ੍ਰੈਪਰ ਆ ਸਾਡੇ, ਉਹਦੇ ਨਾਲ ਜਿੱਦਾਂ ਮੂਹਰੇ ਹੈਗਾ ਵਾ ਮਸ਼ੀਨ ਦੇ ਪੈਂਦਾ ਮੂਹਰੇ ਉਹ। ਉਹਨਾਂ ਸਾਰਾ ਕੱਢ ਕੇ ਬਾਹਰ ਕਰ ਦਈਦਾ ਇੱਥੋਂ।
ਜਿਹੜੀ ਮਤਲਬ ਥੱਲਿਓਂ ਤੁਸੀਂ ਇਹ ਗੋਹਾ ਹਟਾਉਂਦੇ ਹੋ ਜਾਂ ਸਫਾਈ ਕਰਦੇ ਹੋ, ਇਹ ਸਾਰਾ ਤੁਹਾਡਾ ਸਕ੍ਰੈਪਰ ਆ ਜਿਹੜਾ?
ਹਾਂ, ਸਕ੍ਰੈਪਰ ਨਾਲ ਹੁੰਦਾ।
ਇਹ ਟਰੈਕਟਰਾਂ ਨਾਲ ਤੁਹਾਡੀ ਸਾਰੀ ਸਫਾਈ ਕਰਦੇ ਹੋ ਤੁਸੀਂ?
ਹੁਣ ਆਹ ਤੁਹਾਨੂੰ ਤੁਸੀਂ ਦੇਖਦੇ ਪਏ ਥੱਲੇ ਕੱਟ ਲੱਗੇ ਹੋਏ ਆ ਫਰਸ਼ ਦੇ।
ਹਾਂਜੀ, ਹਾਂਜੀ।
ਇਹ ਤਾਂ ਲਾਏ ਹੋਏ ਆ ਵੀ ਜੇ ਆਪਾਂ ਪਲੇਨ ਕਰਾਂਗੇ, ਹਾਂਜੀ, ਵੀ ਇਹ ਡਿੱਗਣਗੇ ਤਿਲਕ ਕੇ। ਇਹ ਤਾਂ ਕੱਟ ਲਾਏ ਮਾਰੇ ਹੋਏ ਆ ਇਹਨਾਂ ਦੇ ਪੈਰਾਂ ਨੂੰ, ਇਹਨਾਂ ਨੂੰ ਥੋੜ੍ਹੀ ਮਤਲਬ ਸਪੋਰਟ ਗ੍ਰਿਪ ਰਵੇ, ਡਿੱਗਣ ਨਾ ਇਹ ਥੱਲੇ।
ਗ੍ਰਿਪ ਰਹੇ। ਵੀ ਥੱਲੇ ਗ੍ਰਿਪ ਰਹੇ ਵੀ, ਤਾਂ ਹੀ ਇਹਨਾਂ ਨੇ ਥੱਲੇ ਇਹ ਫਰਸ਼ ਉੱਪਰ ਕੱਟ ਲਾਏ ਹੋਏ ਨੇ।
ਹਾਂ, ਆਹ ਗਾਵਾਂ ਹੁਣ ਆ ਗਈਆਂ, ਇਹ ਸੂਣ ਵਾਲੀਆਂ ਗਾਵਾਂ ਇਹ।
ਜਿਹੜੀਆਂ ਉਹ ਬੈਕ ਸਾਈਡ ਉੱਪਰ ਪਿੱਛੇ ਗਾਵਾਂ ਬੈਠੀਆਂ ਨੇ।
ਤਿੰਨ ਗਾਵਾਂ ਬੈਠੀਆਂ।
ਅੱਛਾ।
ਇਹ ਤਾਂ ਸੈਪਰੇਟ ਕਰ ਦਿੱਤੀਆਂ ਕਿਉਂਕਿ ਉਹ ਫਿਰ ਗਾਵਾਂ ਇਹਨਾਂ ਨੂੰ ਡਿਸਟਰਬ ਨਾ ਕਰਨ ਫਿਰ ਉਹ ਆ। ਅੱਛਾ। ਕਿਉਂਕਿ ਇਹ ਨੇੜੇ ਗਈਆਂ ਹੋਈਆਂ, ਉਹ ਭੱਜੂ ਨੱਠੂਗੀਆਂ, ਕਿਉਂਕਿ ਛੋਟੀਆਂ ਗਾਵਾਂ ਵਿੱਚ ਉਹਦੇ ਹੈਗੀਆਂ, ਉਹ ਭੱਜਣ ਨੱਠਣਗੀਆਂ, ਇਹ ਫਿਰ ਡਿਸਟਰਬ ਹੋਣਗੀਆਂ ਆਣ ਕੇ ਫਿਰ ਜ਼ਿਆਦਾ ਇਹਨਾਂ ਦੇ ਨਾਲ।
ਵੀ ਉਹ ਬੈਕ ਸਾਈਡ ਵਾਲੀਆਂ ਜਿਹੜੀਆਂ ਗਾਵਾਂ ਨੇ, ਉਹਨਾਂ ਦਾ ਪੋਰਸ਼ਨ ਅੱਡ ਆ ਸੂਣੇ ਵਾਲੀਆਂ ਦਾ।
ਉਹਨਾਂ ਦਾ।
ਜਿਹੜਾ ਦੁੱਧ ਵਾਲੀਆਂ ਗਾਵਾਂ ਨੇ, ਉਹ ਅੱਗੇ ਨੇ।
ਉਹ ਉੱਧਰ ਹੀ ਆਪਣੀਆਂ ਜਿਹੜੀਆਂ, ਹਾਂਜੀ। ਆਹ ਦੇਖੋ ਤੁਸੀਂ ਡਾਈਟ ਦਾ ਫਰਕ ਦੇਖੋ, ਹੁਣ ਆਹ ਡਾਈਟ ਆ, ਇਹ ਹੁਣ ਸੂਣ ਵਾਲੀਆਂ ਦੀ ਆ, ਜਿਹੜੀ ਉਹ ਆ
ਜਿਹੜੀ ਜਿਹੜੀ ਇਹ ਵਾਲੀ ਡਾਈਟ ਆ, ਇਹ ਹੈਗੀ ਆ ਸੂਣ ਵਾਲਿਆਂ ਦੀ। ਜਿਹੜੀ ਇਹ ਵਾਲੀ ਆ, ਤੇ ਜਿਹੜੀ ਦੁੱਧ ਵਾਲਿਆਂ ਦੀ ਉਹ ਅੱਡ ਡਾਈਟ ਆ।
ਆਹ ਹੁਣ ਆਹ ਸਾਡਾ ਗਰੁੱਪ ਆ, ਇਹਦੇ ਵਿੱਚ ਹੁਣ ਕਈ ਗਾਵਾਂ ਇਦਾਂ ਦੀਆਂ ਵਾ, ਕੋਈ ਬੁੱਢੀਆਂ ਵਾ, ਹਨਾ। ਹਾਂਜੀ। ਨਹੀਂ ਪ੍ਰੋਪਰ ਮਤਲਬ ਉਹਨਾਂ ਨੂੰ ਖੜਿਆ ਜਾਂਦਾ, ਕਿਉਂਕਿ ਇੱਥੇ ਜਦੋਂ ਮਿਲਕਿੰਗ ਕਰਦੇ ਆ, ਉੱਥੇ ਗਾਵਾਂ ਖੜਦੀਆਂ ਉੱਥੇ। ਘੰਟਾ ਡੇਢ ਘੰਟਾ ਮਤਲਬ ਪਸ਼ੂ ਖੜਦਾ, ਤੇ ਉਹ ਦਿੱਕਤ ਆਉਂਦੀ ਉਹਨਾਂ ਨੂੰ, ਪੈਰਾਂ ਨੂੰ ਉਹਨਾਂ ਦੇ। ਹੁਣ ਇੱਥੇ ਅਸੀਂ ਆਹ ਗਰੁੱਪ ਅਸੀਂ ਇਸੇ ਕਰਕੇ ਬਣਾਇਆ ਹੋਇਆ ਇੱਥੇ। ਇੱਥੇ ਮਤਲਬ ਇਹ ਸੈਪਰੇਟ ਇਹਨਾਂ ਨੂੰ ਕੀਤਾ ਹੋਇਆ ਵੀ ਇਹਨਾਂ ਨੂੰ 10 ਕੁ ਮਿੰਟ ਇਹ ਖੜਦੀਆਂ ਵਾ ਤੇ ਚਲੋ ਜੀ ਆਪਣਾ ਇਹਨਾਂ ਦਾ ਕੰਮ ਡਨ ਹੋਇਆ। ਸਵੇਰੇ ਸ਼ਾਮ ਮਤਲਬ ਚੋਣ ਦਾ ਜਿੱਦਾਂ ਕੰਮ।
ਜਿਵੇਂ ਹੁਣ ਇੱਕ ਗੱਲ ਹੋਰ ਪੁੱਛਦੇ ਆ ਵੀ ਜਿਵੇਂ ਇੰਡੀਆ ਦੇ ਵਿੱਚ ਮਸਟਾਈਟਸ ਦੀ ਪ੍ਰੋਬਲਮ ਆ ਜਾਂਦੀ ਆ।
ਜਿੱਦਾਂ ਮਤਲਬ ਸਫਾਈ ਅਸੀਂ ਪੂਰੀ ਆਪਣੇ ਵੱਲੋਂ ਪ੍ਰੋਪਰ ਰੱਖੀ ਦੀ ਆ, ਹਨਾ। ਹਾਂਜੀ। ਫੇਰ ਵੀ ਬੈਕਟੀਰੀਆ ਆ ਜਾਂਦੇ ਕਈ ਵਾਰੀ। ਪਰ ਉਹ ਹੁਣ ਸਾਡੇ ਕੋਲ ਹੈਗਾ ਵਾ ਇੰਜੈਕਸ਼ਨ ਵਗੈਰਾ ਹੈਗਾ ਵਾ, ਮਤਲਬ ਅਸੀਂ ਲਾਉਣੇ ਆ ਇੰਜੈਕਸ਼ਨ ਫਿਰ, ਤੇ ਮਤਲਬ ਕੰਟਰੋਲ ਦੇ ਵਿੱਚ ਕਰ ਲਈਦਾ ਜਲਦੀ।
ਵੀ ਕੰਟਰੋਲ ਕਰ ਲੈਂਦੇ ਹੋ?
ਹਾਂ, ਹੋ ਜਾਂਦਾ ਵਾ ਕੰਟਰੋਲ, ਮਤਲਬ 2-4 ਦਿਨਾਂ ਦੇ ਵਿੱਚ ਡੋਜ਼ ਦੇ ਵਿੱਚ ਮਤਲਬ ਹੋ ਜਾਂਦਾ ਸਾਰਾ। ਹਾਂਜੀ।
ਇੱਕ ਤੁਹਾਨੂੰ ਹੋਰ ਵੀਰੇ ਗੱਲ ਪੁੱਛਦੇ ਆ ਵੀ ਜਿਵੇਂ ਹੁਣ ਗਾਵਾਂ ਦੀ ਇੰਨੀ ਜਿਹੜੀ ਚਵਾਈ ਆ, ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਗਾਂ ਚੋਣੇ ਵਾਲੀ ਆ ਜਾਂ ਨਹੀਂ ਚੋਣੇ ਵਾਲੀ?
ਹਾਂਜੀ ਹਾਂਜੀ,
ਇਹ ਆਪਣੇ ਆਪ ਆ ਜਾਂਦੀਆਂ ਨੇ ਇਹ ਉਹ?
ਨਹੀਂ, ਆਹ ਹੁਣ ਸਾਡਾ ਏਰੀਆ ਜਿਹੜਾ, ਇੱਥੇ ਗਾਵਾਂ ਖੜਦੀਆਂ ਆਣ ਕੇ ਇੱਥੇ।
ਅੱਛਾ।
ਇਹਦੇ ਆਪਣਾ ਸਾਰਾ ਇੱਥੇ ਖੜਦੀਆਂ ਇਹ ਗਾਵਾਂ।
ਜਿਹੜਾ ਤੁਹਾਡਾ ਮਿਲਕ ਪਲਾਂਟ ਆ, ਜਾਣੀ ਕਿ ਉਹ ਸਾਹਮਣੇ ਜੋ ਦਰਵਾਜ਼ੇ ਨੇ।
ਮਿਲਕਿੰਗ ਰੂਮ ਆ ਉੱਧਰ ਸਾਡੇ, ਤੇ ਉੱਥੇ ਅੰਦਰ ਅਸੀਂ ਮਿਲਕਿੰਗ ਕਰਦੇ ਆ। ਅੰਦਰ ਗਾਵਾਂ ਮਤਲਬ ਆਈ ਜਾਂਦੀਆਂ ਵਾ ਆਪੇ ਹੀ, ਉੱਪਰ ਚੜ੍ਹੀ ਜਾਂਦੀਆਂ ਵਾ ਉੱਪਰ ਉਹਦੇ। ਹਾਂ, ਉਹ ਫ੍ਰੀ ਸਟਾਲ ਆ ਨਾ।
ਤੇ ਆਪਣੇ ਆਪ ਹੀ ਅੰਦਰ ਜਾਂਦੀਆਂ ਨੇ ਤੇ ਜਿਹੜੀਆਂ ਮਸ਼ੀਨਾਂ ਤੁਸੀਂ ਲਾਈ ਜਾਂਦੇ ਹੋ?
ਹਾਂ, ਅਸੀਂ ਸਾਫ਼ ਕਰਕੇ ਮਸ਼ੀਨਾਂ ਲਾਈ ਜਾਣੀਆਂ ਵਾ ਤੇ ਮਤਲਬ ਆਪਣਾ ਚੱਲੀ ਜਾਂਦਾ ਮਿਲਕਿੰਗ ਦਾ। ਕੋਈ ਮਤਲਬ ਹੱਥ ਨਾਲ ਨਹੀਂ, ਕੁਝ ਨਹੀਂ ਮਿਲਕਿੰਗ ਕਰਨੀ ਹੈਗੀ ਕੋਈ।
ਨਾ ਚਵਾਈ ਹੱਥ ਨਾਲ, ਜਿਹੜੀ ਮਤਲਬ ਫਰਸ਼ ਸਾਫ਼ ਕਰਨਾ, ਉਹ ਵੀ ਟਰੈਕਟਰਾਂ ਨਾਲ ਕਰਦੇ ਹੋ?
ਉਹ ਵੀ ਹਾਂ, ਸਕ੍ਰੇਪਰ ਨਾਲ।
ਸਕ੍ਰੈਪਰ ਨਾਲ ਕਰਦੇ ਹੋ।
ਹਾਂ, ਉਹਨਾਂ ਸਾਫ਼।
ਜੋ ਕੱਖ ਕੰਡਾ ਆਪਾਂ ਪਾਉਨੇ ਆ, ਇਹ ਵੀ ਤੁਹਾਡਾ ਅਚਾਰ ਹੁੰਦਾ ਪਹਿਲਾਂ ਹੀ ਕੱਟਿਆ ਕਟਾਇਆ।
ਹਾਂ। ਤੇ ਹੁਣ ਆਹ ਮੈਂ ਤੁਹਾਨੂੰ ਦਿਖਾਉਣਾ।
ਹਾਂਜੀ।
ਆਹ ਹੁਣ ਪਾਣੀ ਇਹਦੇ ਵਿੱਚ ਪੈ ਗਿਆ ਵਾ। ਇਹ ਹੈਗਾ ਵਾ ਬੈੱਡ ਸਾਈਡ ਆ, ਜਿੱਦਾਂ ਆਪਾਂ ਕਲੀ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਉਹ ਚੀਜ਼ ਆ ਇਹ। ਇਹ ਹੁਣ ਤੁਸੀਂ ਇਹ ਸਮੈਲ ਦੇਖੋ ਲੈ ਕੇ, ਇਹ ਹੁਣ ਥੱਲੇ ਪਸ਼ੂਆਂ ਦੇ ਪਾਉਣੀ ਆ ਇਹ। ਇਹ ਐਵੇਂ
ਅੱਛਾ, ਜਿਵੇਂ ਕਲੀ ਹੁੰਦੀ ਆ ਆਪਣਾ।
ਹਾਂ, ਇਹ ਉਹ ਤੋਂ ਹੁੰਦੀ ਆ, ਮਸਟਾਈਟਸ ਤੋਂ, ਕੋਈ ਵੀ ਪ੍ਰੋਬਲਮ ਨਾ ਆਵੇ, ਕੋਈ ਬੈਕਟੀਰੀਆ ਨਾ ਵਿੱਚ ਹੋਵੇ, ਉਹਦੇ ਤੋਂ ਹੁੰਦੀ ਆ। ਕਿਉਂਕਿ ਇਹ ਤੇ ਜਿੱਥੇ ਹੈਗਾ, ਜਿੱਥੇ ਗਾਵਾਂ ਬੈਠੀਆਂ, ਸਾਰੀ ਉੱਥੇ ਮਿੱਟੀ ਪਾਈ ਹੋਈ ਆ ਇਹਦੀ। ਹਫ਼ਤੇ ਬਾਅਦ ਮਤਲਬ ਮਿੱਟੀ ਉਹਦੇ ਉੱਤੇ ਪੈਂਦੀ ਆ। ਉਹ ਤੁਸੀਂ ਇੱਥੋਂ ਸ਼ਾਟ ਲੈ ਸਕਦੇ ਆ ਮਿੱਟੀ ਦਾ ਉੱਥੇ, ਉਹ ਦੇਖੋ ਤੁਸੀਂ ਗਾਵਾਂ ਬੈਠੀਆਂ ਹੋਈਆਂ।
ਉਹ ਗਾਵਾਂ ਸਾਰੀਆਂ ਉੱਤੇ ਬੈਠੀਆਂ ਮਿੱਟੀ ਦੇ ਉੱਤੇ ਆ।
ਜਿਹੜੀਆਂ ਇਹ ਬੈਕ ਸਾਈਡ ਉੱਪਰ ਬੈਠੀਆਂ ਨੇ ਵੀ।
ਇੱਕ ਤਾਂ ਮਿੱਟੀ ਉੱਤੇ ਪ੍ਰੋਬਲਮ ਘੱਟ ਆਉਂਦੀ ਪਸ਼ੂਆਂ ਨੂੰ, ਪਸ਼ੂ ਕੰਫਰਟੇਬਲ ਵੀ ਰਹਿੰਦਾ।
ਅੱਛਾ ਜੀ। ਵੀ
ਜੇ ਹੁਣ ਮੰਨ ਲਓ ਅਸੀਂ ਸੁੱਕ ਪਾਵਾਂਗੇ ਜਾਂ ਕੁਛ ਇੱਦਾਂ ਕਰਾਂਗੇ, ਉਹ ਸਾਨੂੰ ਚੇਂਜ ਕਰਨਾ ਪਊਗਾ, ਸਾਫ਼ ਕਰਨਾ ਪਊਗਾ ਜਲਦੀ ਜਲਦੀ। ਮਿੱਟੀ ਵਾਲਾ ਇਹ ਆ, ਸਾਡੇ ਕੋਲ ਉਹ ਸਪਰੇਅ ਜਿਹਾ ਹੈਗਾ ਵਾ, ਉਹਦੇ ਨਾਲ ਜਦੋਂ ਅਸੀਂ ਮਤਲਬ ਇਕੱਠੀਆਂ ਕਰਨੀਆਂ ਸਵੇਰੇ ਸ਼ਾਮ, ਇੱਕ ਵਾਰੀ ਉਹ ਮਾਰੋ ਆਪਣਾ, ਜਿੱਦਾਂ ਗੋਹਾ ਗੂਹਾ ਕਿਸੇ ਨੇ ਉੱਤੇ ਕੀਤਾ ਵਾ, ਮਤਰਾਲ ਕੀਤਾ, ਉਹਨੂੰ ਖਿੱਚ ਦੋ ਥੱਲੇ ਨੂੰ ਕਰ ਦੋ ਸਾਰਾ, ਮਤਲਬ ਓਕੇ ਹੋ ਜਾਂਦਾ।
ਹਾਂਜੀ।
ਨਹੀਂ ਜ਼ਿਆਦਾ ਛੇੜ ਛੜਾਈ ਆ। ਇੱਕ ਮਿੱਟੀ ਦੇ ਵਿੱਚ ਉਦਾਂ ਇਹ ਵੀ ਆ ਤੱਤਵ ਹੈਗੇ ਮਿੱਟੀ ਦੇ ਵਿੱਚ। ਮਿੱਟੀ ਦੇ ਵਿੱਚ ਪਸ਼ੂ ਮਤਲਬ ਇਹਨਾਂ ਦਾ ਨੈਚੁਰਲ ਆ ਇਹ ਮਤਲਬ।
ਵੀ ਜੋ ਹੁਣ ਆਪਾਂ ਇੰਡੀਆ ਦੇ ਵਿੱਚ ਦੇਖਦੇ ਹਾਂ ਵੀ ਆਪਣੇ ਹੁਣ ਬਰਾਂਡੇ ਨੇ ਜਿਹੜੇ, ਉਹ ਜ਼ਿਆਦਾ ਸਭ ਦੇ ਪੱਕੇ ਨੇ, ਵੀ ਉਹਦੇ ਨਾਲ ਜਾਨਵਰਾਂ ਨੂੰ ਆਪਣੇ ਚਾਹੀਦਾ, ਇਹਨਾਂ ਨੇ ਇਸ ਚੀਜ਼ ਰੱਖੀ ਹੋਈ ਆ।
ਹਾਂ। ਹੂੰ। ਹੂੰ। ਕੱਚਾ ਥਾਂ ਵੀ ਚਾਹੀਦਾ ਪਸ਼ੂਆਂ ਨੂੰ, ਹਾਂ, ਕਿਉਂਕਿ ਇਹਨਾਂ ਦੇ ਨਹੁੰ, ਹਾਂ, ਕਿਉਂਕਿ ਇਹਨਾਂ ਦੇ ਨਹੁੰ ਜਿਹੜੇ ਆ, ਜੇ ਪੱਕੇ ਤੇ ਰਹਿਣਗੇ, ਇਹ ਨਹੁੰ ਵੀ ਇਹਨਾਂ ਦੇ ਖਰਾਬ ਹੋਣਗੇ ਜਲਦੀ।
ਵੀ ਹਾਂ, ਵੀ ਉਹ ਚੀਜ਼ਾਂ ਦਾ ਖੁਰਾਂ ਦੀ ਪ੍ਰੋਬਲਮ ਪੈਂਦੀ ਆ, ਥਣਾਂ ਦੀ ਪ੍ਰੋਬਲਮ ਪੈਂਦੀ ਆ।
ਹਾਂ। ਹਾਂ।
ਤੇ ਕੁਛ ਜਾਨਵਰ ਆਪਣਾ ਕਹਿ ਲਈਏ ਵੀ ਗਾਵਾਂ ਨੇ, ਉਹ ਭਾਰੀ ਬਹੁਤ ਨੇ ਵੀ, ਹਾਂ, ਚੱਡੇ ਵੱਡੇ ਨੇ।
ਹਾਂ, ਭਾਰੀ ਵੀ ਹੈਗੀਆਂ, ਭਾਰੀ ਵੀ ਹੈਗੀਆਂ, ਨੋਰਮਲ ਵੀ ਹੈਗੀਆਂ ਵਿੱਚ। ਇਹ ਜਿੱਦਾਂ ਹਰ ਇੱਕ ਦਾ ਡਿਫਰੈਂਟ ਬੋਡੀ ਸਟਰਕਚਰ ਆ ਗਾਵਾਂ ਦਾ, ਕਿਸੇ ਦਾ ਕੋਈ ਵੱਡੀਆਂ ਵਾ, ਜਿੱਦਾਂ ਹੁਣ ਵੱਡੀਆਂ ਉਮਰ ਹੋ ਜਾਂਦੀ ਗਾਵਾਂ ਦੀ।
ਹਾਂਜੀ ਹਾਂਜੀ।
ਨੋਰਮਲ ਵੀ ਹੈਗੀਆਂ ਗਾਵਾਂ, ਜਿੱਦਾਂ ਆਪਾਂ ਕਹਿ ਸਕਦੇ ਵੀ ਇੰਨੀਆਂ ਜ਼ਿਆਦੀਆਂ ਵੀ ਨਹੀਂ ਆਪਾਂ ਵੱਡੀਆਂ ਹੈਗੀਆਂ ਗਾਵਾਂ, ਕਈ ਗਾਵਾਂ ਵਿੱਚ ਹੈਗੀਆਂ ਵਾ।
ਵੀ ਕਈ ਗਾਵਾਂ ਵੱਡੀਆਂ ਨੇ, ਕਈ ਗਾਵਾਂ ਵਿੱਚ ਛੋਟੀਆਂ ਵੀ ਨੇ।
ਹਾਂ।
ਇਹ ਕਿੰਨਾ ਮਤਲਬ ਦੁੱਧ ਦਿੰਦੀਆਂ ਨੇ ਇੱਕ ਗਾਂ, ਇੱਕ ਆਈਡੀਆ ਵੀ ਕਿੰਨੇ ਲੀਟਰ ਤੱਕ ਦੁੱਧ ਦਿੰਦੀ ਹੈ?
ਆਈਡੀਆ ਆਪਾਂ ਇਦਾਂ, ਹਰ ਇੱਕ ਦਾ ਡਿਫਰੈਂਟ ਆ। ਆਪਾਂ ਹੁਣ ਸਾਡੇ ਉਹ ਮਿਲਕ ਟੈਸਟ ਕਰਨ ਆਉਂਦੇ ਆ, ਹਰ ਹਰ ਮਹੀਨੇ ਉਹਨਾਂ ਨੇ ਆਉਣਾ।
ਅੱਛਾ।
ਉਹਨਾਂ ਨੇ ਗਾਵਾਂ ਕਲਾਸੀਫਾਈ ਕਰਨੀਆਂ, ਉਹਨਾਂ ਨੇ ਹਰ ਹਰ ਇੱਕ ਗਾਂ ਦਾ ਉਹਨਾਂ ਨੇ ਵਿੱਚੋਂ ਟੈਸਟ ਲੈਣਾ ਵਾ ਦੁੱਧ ਦਾ, ਤੇ ਉਹਨਾਂ ਨੇ ਉਹਦੇ ਵਿੱਚੋਂ ਸਾਰਾ ਡਾਟਾ ਕੱਢ ਕੇ ਉਹਨਾਂ ਨੇ ਤੁਹਾਨੂੰ ਐਂਡ ਤੇ ਉਹ ਦੱਸਣਾ ਵੀ ਹਾਂ ਵੀ ਆਹ ਗਾਂ ਨੇ ਇੰਨਾ ਦੁੱਧ ਦਿੱਤਾ, ਆਹ ਗਾਂ ਦੁੱਧ ਦੇ ਵਿੱਚ ਇੰਨੇ ਪ੍ਰੋਟੀਨ ਸੀ, ਇੰਨੀ ਫੈਟ ਸੀ, ਇੰਨੀ ਇਹਦੇ ਵਿੱਚ ਜੋ ਵੀ ਸੀਗਾ ਆਪਣੇ ਵਿਟਾਮਿਨਸ ਹੈ, ਹਾਂ, ਉਹ ਸਾਰੇ ਕੋ ਉਹਨਾਂ ਨੇ ਦੱਸਣਾ ਤੁਹਾਡਾ, ਹਨਾ, ਉਹਨਾਂ ਸਾਰਾ ਮਤਲਬ ਡਾਟਾ ਕੱਢ ਕੇ ਦੱਸ ਦੇਣਾ ਵੀ ਆਹ ਗਾਂ ਦਾ ਇੰਨਾ ਸੀਗਾ, ਇੰਨਾ।
ਫੈਟ, ਵਿਟਾਮਿਨ ਸਾਰਾ ਕੁਝ।
ਇਹ ਹਰ ਗਾਂ ਦਾ ਡਿਫਰੈਂਟ ਆ, ਕੋਈ ਗਾਂ ਵੱਧ ਵੀ ਦਿੰਦੀ ਆ, ਕੋਈ ਹੁਣ ਕਈ ਗਾਂ ਪੀਕ ਤੋਂ ਪੀਕ ਤੇ ਆ ਕੇ, ਕਈ ਹੈਗੀਆਂ 45 50 ਵੀ ਹੈਗੀਆਂ, ਮਤਲਬ ਕਈ 50 ਵੀ ਟੱਪਦੀਆਂ ਵਾ ਕਈ ਗਾਵਾਂ ਵਿੱਚ ਹੈਗੀਆਂ। ਹੁਣ ਜਿੱਦਾਂ ਪਹਿਲੇ ਸੂਏ ਆ, ਪਹਿਲੇ ਸੂਏ ਤੁਹਾਨੂੰ ਪਤਾ ਵੀ ਨਹੀਂ ਹਲੇ ਇੰਨਾ ਮਤਲਬ ਜ਼ਿਆਦਾ ਦੁੱਧ, ਪਰ ਕਈ ਵਿੱਚ ਹੈਗੀਆਂ ਫੇਰ ਵੀ ਮਤਲਬ ਕੱਢਦੀਆਂ ਦੁੱਧ।
ਵੀ ਜਿਵੇਂ ਉਦਣ ਤੁਸੀਂ ਦੱਸਦੇ ਸੀ ਵੀ ਇੱਕ ਗਾਂ ਜਿਹੜੀ ਆ ਤੁਹਾਡੇ ਵੀ 60 ਲੀਟਰ ਤੱਕ ਦੁੱਧ ਨੂੰ ਹੱਥ ਪਾਉਂਦੀ ਆ।
ਹੂੰ। ਹੂੰ। ਹਾਂ, ਉਹ ਮਤਲਬ ਸੂਣ ਵਾਲੀ ਆ ਗਾਂ ਉਹ ਹਲੇ।
ਅੱਛਾ।
ਵਿੱਚ ਹਲੇ ਹੈਗੀਆਂ ਸਾਡੇ, ਉਹ ਟੈਸਟ ਹੋਣਾ ਵਾ ਹਲੇ, ਹੁਣ ਮੋਹਰਲੇ ਮਹੀਨੇ ਹੋਊਗਾ, ਇਸ ਮਹੀਨੇ ਤੋਂ ਹੋ ਗਿਆ, ਉਹ ਸੂਈ ਨਹੀਂ ਸੀ ਗਾਂ। ਉਹ ਦੋ ਗਾਵਾਂ ਵਾ, ਮਤਲਬ ਉਹ ਗਾਵਾਂ ਉਹ 52 ਪਲੱਸ ਮਤਲਬ ਜਾਂਦੀਆਂ ਪਈਆਂ ਇਸ ਟਾਈਮ ਉਹ।
ਅੱਛਾ, ਵੀ ਇਹ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਜਿਵੇਂ ਸੋਚੀਏ ਵੀ ਸਾਰੀਆਂ ਗਾਵਾਂ ਨੇ ਵੀ ਸਾਰੀ।
ਹਾਂ। ਕਰਦੇ ਆ ਅਸੀਂ ਗਾਵਾਂ ਦੇ ਵਿੱਚੋਂ ਸਾਡਾ ਬਣਦਾ।
ਅੱਛਾ।
ਵਾ 5300-5400 ਮਤਲਬ ਦੁੱਧ ਬਣਦਾ, ਹਰ ਦੂਜੇ ਦਿਨ ਮਤਲਬ ਲੈ ਕੇ ਜਾਂਦਾ ਉਹ।
ਹਰ ਮਤਲਬ ਇੱਕ ਦਿਨ ਛੱਡ ਕੇ ਦੂਜੇ ਦਿਨ ਤੁਹਾਡਾ ਮਤਲਬ ਟੈਂਕਰ 'ਚ ਦੁੱਧ ਲੈ ਕੇ ਜਾਂਦੇ।
ਇੱਕ ਦਿਨ ਛੱਡ ਕੇ। ਟੈਂਕਰ ਆਉਂਦਾ, ਉਹ ਦੁੱਧ ਸਾਰਾ ਮਤਲਬ ਲੈ ਕੇ ਤੇ ਆਪਣਾ ਫਿਰ ਮਤਲਬ ਜਾਂਦਾ।
ਇਹਦਾ ਫਿਰ ਜਿਵੇਂ ਹੁਣ ਮੰਨ ਲਓ ਵੀ ਅੱਜ ਗਾਂ ਸੂ ਪਈ, ਤੇ ਉਸ ਤੋਂ ਬਾਅਦ ਜਿਵੇਂ ਗਾਂ ਸੂਣ ਤੋਂ ਬਾਅਦ ਇਹਦੇ ਜਿਹੜੇ ਕਟਰੂ ਨੇ, ਇਹ ਤੁਸੀਂ ਉਦਣੇ ਅੱਡ ਕਰ ਦਿੰਦੇ
ਉਹ? ਉਹਨਾਂ ਦਾ ਵੱਖਰਾ, ਉਹਨਾਂ ਦਾ ਬਣੇ ਹੋਏ ਘਰ ਉਹਨਾਂ ਨੂੰ। ਹਾਂਜੀ। ਉਹਨਾਂ ਨੂੰ ਉੱਥੇ ਮਤਲਬ ਰੱਖ ਦੇਣਾ ਜਾ ਕੇ ਉਹਨਾਂ ਨੂੰ, ਉੱਥੇ ਉਹਨਾਂ ਦੀ ਫੀਡਿੰਗ ਕਰਨੀ ਆ ਸਵੇਰੇ ਸ਼ਾਮ, 3-3, 4-4 ਲੀਟਰ ਮਤਲਬ ਦੁੱਧ ਉਹਨਾਂ ਨੂੰ ਸਵੇਰ ਨੂੰ, ਸ਼ਾਮ ਨੂੰ। ਇੰਡੀਆ ਆਪਣੇ ਤਾਂ ਛੱਡ ਦੇ, ਤੁਹਾਨੂੰ ਪਤਾ।
ਹਾਂ, ਇੰਡੀਆ ਤਾਂ ਆਪਣੇ ਨਾਲ ਹੀ ਰਹਿੰਦੀ ਆ।
ਆਪਣੇ ਨਾਲ ਹੀ, ਹਾਂ।
ਵੀ ਹਰ ਗਾਂ ਦੇ, ਮੱਝ ਦੇ ਨਾਲ ਹੀ, ਵੀ ਬੱਛਰੂ ਨਾਲ ਹੀ ਰਹਿੰਦਾ। ਇੱਥੇ ਤਾਂ ਪਹਿਲੇ ਦਿਨ ਹੀ ਅੱਡ ਕਰ
ਨਹੀਂ, ਇੱਥੇ ਤੁਸੀਂ ਕਿਸੇ ਵੀ ਫਾਰਮ ਤੇ ਚੱਲ ਜਾਓਗੇ, ਤੁਹਾਨੂੰ ਵੱਖਰੇ ਮਿਲਣੇ ਆ ਕਿਸੇ ਵੀ ਫਾਰਮ ਦੇ ਉੱਤੇ, ਕਿਉਂਕਿ ਨਹੀਂ ਏਦਾਂ ਇਕੱਠੇ ਮਤਲਬ ਨਹੀਂ ਰੱਖ ਸਕਦੇ। ਹੁਣ ਕਈ ਫਾਰਮ ਹੈਗੇ ਆ ਜਿਨ੍ਹਾਂ ਨੇ ਮਤਲਬ ਜਿੱਦਾਂ ਮਤਲਬ ਕਹਿ ਲਓ ਦੋ ਚਾਰ ਪਸ਼ੂ ਰੱਖੇ ਹੋਏ ਆ। ਹਾਂਜੀ। ਉਹ ਮਤਲਬ ਉਹਨਾਂ ਨੇ ਰੱਖ ਦਿੱਤੇ ਵਿੱਚ ਲੈ ਜਾ ਕੇ ਪਸ਼ੂ ਵੀ ਹਾਂ ਵੀ ਇਹ ਪਲ ਜਾਣਗੇ, ਵੀ ਅਸੀਂ ਇਹਨੂੰ ਮੀਟ ਦੇ ਵਾਸਤੇ ਮਤਲਬ ਵੇਚ ਦਾਂਗੇ।
ਤੇ ਗਾਹਾਂ ਮੀਟ ਲਈ ਜਾਂਦੇ ਨੇ। ਵੱਛੇ ਦਾ ਕੋਈ ਚੱਕਰ ਤਾਂ ਨਹੀਂ ਹੈਗਾ ਵੀ ਜਿਵੇਂ ਵੱਛਾ ਹੋ ਜੇ, ਵੱਛੀ ਹੋ ਜੇ?
ਨਹੀਂ, ਇਹ ਚੱਕਰ ਤਾਂ ਨਹੀਂ ਹੈਗਾ। ਵੱਛੀ ਆ ਜਿੱਦਾਂ ਹੁਣ ਅਸੀਂ ਪਾਲਣੀ ਆ।
ਵੱਛੀਆਂ ਤੁਸੀਂ ਪਾਲਦੇ ਹੋ?
ਹਾਂ, ਤੇ ਜਿੱਦਾਂ ਵੱਛੇ ਆ ਛੋਟੇ ਹੀ, ਮਤਲਬ ਅਸੀਂ ਬਿਗ ਹੋ ਜਾਂਦੇ, ਮਤਲਬ ਲਾ ਲਓ ਤੁਸੀਂ ਮਹੀਨੇ ਕੁ ਦੇ ਲਾ ਲਓ, ਜਿੱਦਾਂ ਉਹ ਜਿਹੜੇ ਵੱਛੇ ਹੀ ਪਾਲਦੇ ਇਕੱਲੇ। ਅੱਛਾ। ਉਹਨਾਂ ਨੇ ਲੈ ਜਾਣੇ ਆ ਉਹ ਬਸ ਤੁਹਾਡੇ ਕੋਲੋਂ। ਉਹਨਾਂ ਨੇ ਬਸ, ਉਹਨਾਂ ਦਾ ਵੱਛਿਆਂ ਦਾ ਫਾਰਮ ਹੀ ਆ, ਉਹਨਾਂ ਨੇ ਬਸ ਉਹ ਮਤਲਬ ਲੈ ਜਾਣਾ ਤੁਹਾਡੇ ਕੋਲੋਂ।
ਇਹ ਜਿਹੜਾ ਤੁਸੀਂ ਉਹ ਮਸ਼ੀਨ ਲੱਗੀ ਹੋਈ ਆ ਬੈਕ ਸਾਈਡ ਵਾਲੀ, ਇਹ
ਹਾਂ ਹਾਂ, ਉਹ ਬੋਡੀ ਸੈਂਸ ਕਰਦੀ, ਜਿੱਦਾਂ ਹੁਣ ਗਾਂ ਚੱਲ ਗਈ ਲਾਗੇ, ਹਾਂਜੀ। ਉਹਨੇ ਮਤਲਬ ਨਾਲ ਉਹਦੇ ਟੱਚ ਕੀਤਾ ਆਪਣਾ, ਹਨਾ, ਉਹਦੇ ਉਹ ਬੁਰਸ਼ ਆ ਮਤਲਬ ਵੀ ਆਹ ਵੀ ਆਪਣੇ ਖੁਰ ਖੁਰ ਕਰਦੀਆਂ ਉਹ।
ਜਿਵੇਂ ਮੰਨ ਲਓ ਵੀ ਖਰਖਰਾ ਕਰਨ ਨੂੰ ਆ।
ਹਾਂ, ਜਿਵੇਂ ਉਹੀ ਆ, ਉਹਨੇ ਬੋਡੀ ਸੈਂਸ ਕਰਨੀ ਤੁਹਾਡੀ, ਉਹਨੇ ਚੱਲ ਪੈਣਾ। ਹੁਣ ਜਿੱਦਾਂ ਕੋਈ ਗਾਂ ਉਹਦੇ ਨਾਲ ਲੱਗੂਗੀ ਜਾ ਕੇ, ਤੁਸੀਂ ਦੇਖਿਓ ਜੇ।
ਜਿਹੜਾ ਬੈਕ ਸਾਈਡ ਤੇ ਮਸ਼ੀਨ ਆ, ਰੋਲਰ ਆ ਵੀ?
ਹਾਂ।
ਵੀ ਰੋਲਰ ਆ ਬੈਕ ਸਾਈਡ ਤੇ, ਵੀ ਗਾਵਾਂ ਦੀ ਖਾਜ ਖੂਜ ਕਰਨ ਨਾਲੋਂ ਇਹ ਚੀਜ਼ ਲਈ ਰੱਖਿਆ ਹੋਇਆ।
ਬਸ, ਹਾਂ। ਹਾਂ।
ਤੇ ਇੱਧਰ ਮੈਂ ਹੁਣ ਸ਼ੈੱਡ ਦੇਖ ਰਿਹਾ ਵੀ ਜਿਹੜਾ ਤੁਸੀਂ ਇਹ ਸ਼ੈੱਡ ਬਹੁਤ ਵੱਡਾ, ਵੀ ਇਹ ਕਿਹੜੀ ਉਹਦੇ ਉੱਤੇ ਖੜਾ ਇਹ ਤਰਪਾਲ ਦਾ, ਇਹ ਆਪਣਾ ਕਹਿ ਲਈਏ ਵੀ ਜਿਵੇਂ ਤਰਪਾਲ।
ਟਾਰਪ ਕਹਿ ਦਿੰਦੇ ਆ। ਇਹਦੀ 10-15 ਸਾਲ ਦੀ ਮਤਲਬ ਹੁੰਦੀ ਮਿਆਦ, ਨਾ ਇਹ ਮਤਲਬ ਚੋਂਦਾ ਚੋਂਦਾ ਜਾਂ ਕੁਛ ਵੀ ਆ। ਆਹ ਹੁਣ ਜਿੱਦਾਂ ਇਹ ਚਲੋ ਸਾਈਡਾਂ ਤੋਂ ਆਉਂਦਾ ਵਾ ਪਾਣੀ ਬਰਫ਼ ਦਾ, ਜਿੱਦਾਂ ਪਿਘਲਦਾ ਮਾੜਾ ਮੋਟਾ, ਇਹ ਚਲੋ ਮਤਲਬ ਆਉਂਦਾ ਵਾ। ਇਹ ਬਾਕੀ ਸਾਰੀ ਸਾਈਡਾਂ ਤੋਂ ਕਵਰ ਆ ਜਿੱਦਾਂ ਇਹ। ਆਹ ਹੁਣ ਆਹ ਸਾਰਾ ਚੈਨਲ ਉੱਤੇ ਹੀ ਆ ਸਾਰਾ ਇੱਕ ਹਿਸਾਬ ਨਾਲ। ਹੁਣ ਇਹ ਮਤਲਬ ਟੀਨਾਂ ਟੂਨਾਂ ਪਾ ਦਈਏ ਇਹਦੇ ਵਿੱਚ, ਹੁਣ ਲਾਈਟ ਦੀ ਵੀ ਨਹੀਂ ਲੋੜ, ਤੁਸੀਂ ਇਹ ਵੀ ਦੇਖ ਸਕਦੇ ਹੋ ਹੁਣ।
ਹਾਂ, ਵੀ ਮੇਨ ਮੈਂ ਉਹੀ ਦੇਖ ਰਿਹਾ ਵੀ ਅੰਦਰ ਸ਼ੈੱਡ ਆ ਐਡਾ ਵੱਡਾ।
ਰੰਗ ਦਾ ਵਾ, ਇੱਕ ਉੱਤੋਂ ਲਾਈਟ ਵੀ ਪੈਂਦੀ ਆ ਤੇ ਮਤਲਬ ਇੰਨਾ ਨਹੀਂ ਹੈਗਾ ਵੀ ਆਪਾਂ ਲਾਈਟਾਂ ਜਗਾਈ ਛੱਡੀਏ 24 ਘੰਟੇ।
ਮੇਨ ਮੈਂ ਇਹੀ ਚੀਜ਼ ਦੇਖੀ ਆ ਕਿ ਵੀ ਫਾਰਮ ਦੇ ਅੰਦਰ ਐਡਾ ਵੱਡਾ ਫਾਰਮ ਆ ਵੀ ਅੰਦਰ ਬਿਲਕੁਲ ਹਨੇਰਾ ਨਹੀਂ ਹੈਗਾ। ਵੀ ਸ਼ੈੱਡ ਵਾਈਟ ਕਲਰ ਦਾ, ਚਿੱਟੇ ਕਲਰ ਦਾ, ਉਹਦੇ ਨਾਲ ਅੰਦਰ ਚਾਨਣਾ ਪੂਰਾ ਪੈਂਦਾ। ਇਹ ਚੀਜ਼ ਵੀ ਇੱਕ ਪੁਆਇੰਟ ਆ ਵੀ ਆਪਾਂ ਗੱਲ ਦੇਖੀਏ।
ਹੁਣ ਉਹ ਪੱਖੇ ਲੱਗੇ ਹੋਏ ਆ, ਤੁਸੀਂ ਦੇਖੇ ਹੋਣੇ।
ਹਾਂਜੀ, ਉਹ ਉੱਪਰ ਜਿਹੜੇ ਪੱਖੇ ਲੱਗੇ ਹੋਏ ਨੇ।
ਹਾਂ, ਉਹ ਜਦੋਂ ਹੁਣ ਗਰਮੀ ਹੁੰਦੀ ਆ, ਜਦੋਂ ਗਰਮੀਆਂ ਦਾ ਟਾਈਮ ਆਉਣਾ ਹੁਣ, ਉਹ ਉਹਨਾਂ ਨੇ ਮਤਲਬ ਆਪੇ ਜਿੱਦਾਂ ਅੰਦਰ ਸਾਰਾ ਉਹਨੇ ਸੈਂਸ ਕਰਨਾ ਵਾ, ਜਿੱਦਾਂ ਵੀ ਗਰਮੀ ਜ਼ਿਆਦਾ ਅੰਦਰ ਹੋ ਗਈ, ਉਹਨਾਂ ਨੇ ਆਪੇ ਚੱਲ ਪੈਣਾ।
ਹਾਂਜੀ, ਹਾਂਜੀ।
ਤਿੰਨ ਪੱਖੇ ਲੱਗੇ ਹੋਏ ਆ। ਉਹਨਾਂ ਨੇ ਮਤਲਬ ਆਪੇ ਚੱਲ ਪੈਣਾ।
ਜਿਹੜਾ ਉਹ ਵੀ ਸੈਂਸਰ ਸਿਸਟਮ ਉੱਪਰ ਪੱਖੇ ਨੇ, ਜਿਹੜੇ ਉਹ ਬੈਕ ਸਾਈਡ ਦੇ ਉੱਪਰ ਤਿੰਨ ਪੱਖੇ ਵੱਡੇ ਨੇ, ਉਹ ਵੀ ਸੈਂਸਰ ਸਿਸਟਮ 'ਚ ਨੇ।
ਸੈਂਸਰ ਦਾ। ਹਾਂ, ਉਹ ਸੈਂਸਰ ਤੇ ਆ ਸਾਰਾ।
ਮੇਨ ਇੱਕ ਗੱਲ ਜਿਹੜੀ ਮੇਨ ਹੋਰ ਪੁੱਛਣੀ ਆ ਵੀ ਥੋਤੋਂ ਵੀਰੇ, ਇਹ ਆ ਵੀ ਜਿਵੇਂ ਹੁਣ ਤੁਸੀਂ ਇੱਥੇ ਡਾਕਟਰਾਂ ਦਾ ਕਿਵੇਂ?
ਡਾਕਟਰ ਸਾਡੇ ਜਿੱਦਾਂ ਮਤਲਬ ਜੇ ਤਾਂ ਟੀਕਾ ਵਗੈਰਾ ਰੱਖਣਾ ਵਾ, ਕੁਛ ਕਰਨਾ, ਉਹ ਅਸੀਂ ਮਤਲਬ ਆਪ ਹੀ ਕਰਦੇ ਆ। ਜਿੱਦਾਂ ਕਿਸੇ ਉਹ ਕਰਦਾ, ਜਿੱਦਾਂ ਵੀ ਜੋ ਵੀ ਉਹ ਕਰਦਾ ਉਹਨਾਂ ਦੇ, ਮਤਲਬ ਉਹੀ ਕਰਕੇ ਜਾਂਦਾ। ਮਤਲਬ ਸਾਡੇ ਕਿਸੇ ਗਾਂ ਦੇ ਸਿੰਗ ਨਹੀਂ ਹੈਗੇ ਇੱਥੇ ਤਾਂ।
ਵੀ ਜੋ ਵੀ ਆ ਉਹ ਸਿੰਗ ਡਾਕਟਰ ਦਾਗਦੇ ਨੇ?
ਤਾਂ ਨਹੀਂ ਰੱਖਦੇ ਹੈਗੇ ਕਿਉਂਕਿ ਮਤਲਬ ਹੁਣ ਪਸ਼ੂ ਇੰਨੇ ਤੁਰੇ ਫਿਰਦੇ ਆ, ਕਿਸੇ ਦੇ ਵੀ ਉਹਨੇ ਮਤਲਬ ਸਿੰਗ ਮਾਰਿਆ ਇੱਕ ਗਾਂ ਨੇ ਵੀ, ਹਾਂਜੀ, ਉਹਦਾ ਮਤਲਬ ਅਡਰ ਡੈਮੇਜ ਹੋਊਗਾ ਸਾਰਾ ਉਹਦਾ, ਮਤਲਬ ਓਦਾਂ ਕਿਸੇ ਸਾਡੇ ਮਾਰ ਦੂ ਜਾਂ ਕਿਸੇ ਦੇ ਵੀ ਮਤਲਬ ਕਿਤੇ ਵੀ ਕੋਈ ਨੁਕਸਾਨ ਹੋਊਗਾ, ਤਾਂ ਕਰਕੇ ਨਹੀਂ ਮਤਲਬ ਸਿੰਗ ਨਹੀਂ ਹੈਗੇ।
ਵੀ ਇਹਨਾਂ ਦੇ ਹੁਣ ਤੁਸੀਂ ਦੱਸਦੇ ਸੀ ਵੀ ਗਾਂ ਦਾ ਬਿਮਾਰ ਹੋਣ ਦਾ ਕਿਵੇਂ ਪਤਾ ਲੱਗਦਾ?
ਇਹਨਾਂ ਦੇ ਹੁਣ ਆਹ ਸੈਂਸਰ ਲੱਗੇ ਹੋਏ ਆ, ਤੁਸੀਂ ਦੇਖੋ, ਆਹ ਔਰੇਂਜ ਕਲਰ ਦੇ ਨਾ ਇਹਨਾਂ ਨੇ ਕੰਨਾਂ 'ਚ ਸੈਂਸਰ ਪਾਏ ਹੋਏ।
ਜਿਹੜੇ ਆ ਔਰੇਂਜ ਕਲਰ ਦੇ, ਉਹ ਗਾਂ ਦੇ ਉਹ ਸੈਂਸਰ ਪਾਇਆ ਹੋਇਆ।
ਹਾਂ। ਹਾਂ, ਇਹ ਹੁਣ ਐਪ ਆ ਫੋਨ ਦੇ ਵਿੱਚ ਚੱਲਦੀ ਸਾਡੇ।
ਅੱਛਾ।
ਕਾਓ ਮੈਨੇਜਰ ਐਪ ਆ ਫੋਨ ਦੇ ਵਿੱਚ ਸਾਡੇ, ਜਿੱਦਾਂ ਮਤਲਬ ਆਹ ਹੁਣ ਜਿਹੜੀਆਂ ਗਾਵਾਂ ਹੀਟ ਦੇ ਵਿੱਚ ਆ, ਆਹ ਤੁਸੀਂ ਦੇਖ ਸਕਦੇ ਹੁਣ ਆਹ ਗਾਵਾਂ ਹੀਟ ਦੇ ਵਿੱਚ ਆ।
ਅੱਛਾ।
ਹਾਂ, ਆਹ ਗਾਂ ਹੁਣ ਹੀਟ ਦੇ ਵਿੱਚ ਆ ਰਹੀ ਹੈ 232 ਮਤਲਬ।
ਜਿਵੇਂ ਆਹ 232 ਨੰਬਰ ਹੀਟ ਚ ਆ ਰਹੀ ਆ।
ਹਾਂ, ਇਹਦਾ ਹੁਣ ਮਤਲਬ ਇਹਦੇ ਤੇ ਤੁਹਾਨੂੰ ਉਹਨੇ ਦੱਸ ਦੇਣਾ ਵੀ ਹਾਂ ਵੀ ਆਹ, ਉਹਨੇ ਸਾਰਾ ਡਾਟਾ ਦਿਖਾਲ ਦੇਣਾ ਉਹਨੇ ਤੁਹਾਨੂੰ।
ਵੀ ਆਹ ਸਾਰਾ ਦੱਸਿਆ ਹੋਇਆ ਵੀ
ਹਾਂ, ਇਹਦੀ ਆਹ ਡੇਟ ਆਫ ਬਰਥ ਆ 5 ਅਕਤੂਬਰ 2020, ਠੀਕ ਹੈ ਜੀ। ਆਹ ਮਤਲਬ ਲੈਕਟੇਸ਼ਨ ਦੇ ਵਿੱਚ ਆ, ਹਾਂਜੀ, ਲੈਕਟੇਸ਼ਨ ਦੇ ਵਿੱਚ ਆ, ਡਰਾਈ ਕੀਤੀ ਨਹੀਂ ਕੀਤੀ, ਆਹ ਯੰਗ ਆ, ਮਤਲਬ ਯੰਗ ਸਟਾਕ ਨਹੀਂ ਹੈਗਾ। ਉਹਨਾਂ ਨੇ ਸਾਰਾ ਤੁਹਾਨੂੰ ਦੱਸ ਦੇਣਾ ਵੀ ਆਹ ਇਹਦਾ ਫਰਟੀਲਿਟੀ ਸਾਈਕਲ ਆ, ਹਲੇ ਮਤਲਬ ਇਹਦੇ ਟੀਕਾ ਨਹੀਂ ਭਰਿਆ ਹੈਗਾ, ਹਲੇ ਇਹਦੇ ਟੀਕਾ ਭਰਨਾ ਵਾ, ਠੀਕ ਆ ਜੀ।
ਵੀ ਇਹਦੀ ਹਰ ਇੱਕ ਆਹ ਪੂਰਾ ਜਿਵੇਂ ਰੀਡਿੰਗ ਚੱਲਦੀ ਇਹਦੀ।
ਆਹ ਹੁਣ ਇਹਦੀ ਐਕਟੀਵਿਟੀ ਇਹਨਾਂ ਨੇ ਸਾਰੀ ਦਿਖਾਲ ਦੇਣੀ ਵੀ ਆਹ ਇਹਦੀ ਇੰਨੀ ਐਕਟੀਵਿਟੀ ਆ, ਠੀਕ ਹੈ ਜੀ। ਆਹ ਰੂਮੀਨੇਸ਼ਨ ਮਤਲਬ ਕਿੱਦਾਂ ਖਾਂਦੀ ਪਈ ਆ, ਸਾਰਾ ਇਹਦਾ ਮਤਲਬ ਇਹਦੇ ਵਿੱਚ ਸਾਰਾ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ ਸਾਰਾ।
ਵੀ ਹਰ ਇੱਕ ਚੀਜ਼ ਆ ਜੋ ਤੁਹਾਡੇ ਫੋਨ ਦੇ ਵਿੱਚ ਆ, ਇਹਦੀ ਬਿਮਾਰ ਹੋਣ ਤੋਂ, ਹੀਟ ਹੋਣ ਤੋਂ, ਹਰ ਇੱਕ ਗੱਲ ਤੁਹਾਨੂੰ ਤੁਹਾਡੇ ਫੋਨ ਦੇ ਵਿੱਚ ਪਤਾ ਲੱਗੀ ਜਾਂਦੀ ਆ।
ਜਾਣੀ, ਬਿਲਕੁਲ।
ਵੀ ਉਹੀ ਚੀਜ਼ ਕਰਦੇ ਆ ਵੀ ਐਡੇ ਵੱਡੇ ਫਾਰਮ ਦੇ ਵਿੱਚ ਜਾ ਕੇ ਵੀ ਹਰ ਇੱਕ ਗਾਂ ਦੇ ਉੱਪਰ, ਜਾਨਵਰ ਉੱਪਰ ਨਿਗਾਹ ਰੱਖਣੀ ਬੜੀ ਔਖੀ ਆ। ਵੀ ਤਕਨੀਕ ਨਾਲ, ਟੈਕਨੋਲੋਜੀ ਨਾਲ ਇਹਨਾਂ ਨੇ ਸਿਸਟਮ ਇੰਨਾ ਜ਼ਬਰਦਸਤ ਕਰਿਆ ਹੋਇਆ ਵੀ ਤੁਹਾਨੂੰ ਮਤਲਬ ਜਦ ਤੁਸੀਂ ਸੁੱਤੇ ਪਏ ਹੋ, ਤੁਹਾਨੂੰ ਫੇਰ ਵੀ ਪਤਾ ਲੱਗਦਾ, ਅਲਾਰਮ ਦੇ ਦਿੰਦਾ ਤੁਹਾਡਾ ਫੋਨ।
ਹਾਂ।
ਇਹ ਵਾਕਈ ਗੱਲ ਇੱਕ ਆਪਾਂ
ਇਹਦਾ ਹਰ ਘੰਟੇ ਬਾਅਦ ਨੋਟੀਫਿਕੇਸ਼ਨ ਤੁਹਾਨੂੰ ਆਈ ਜਾਣਾ।
ਅੱਛਾ, ਹਰ 1 ਘੰਟੇ ਬਾਅਦ?
ਹਾਂ, ਹਰ ਘੰਟੇ ਬਾਅਦ ਅਪਡੇਟ ਆਈ ਜਾਣੀ, ਜੇ ਕੋਈ ਬਿਮਾਰ ਵੀ ਹੋਇਆ ਪਸ਼ੂ ਜਾਂ ਕੋਈ ਓਦਾਂ ਵੀ ਕਿਸੇ ਨੂੰ ਪ੍ਰੋਬਲਮ ਆ, ਉਹ ਤੁਹਾਨੂੰ ਆ ਜਾਣੀ।
ਹਾਂਜੀ।
ਹੁਣ ਆਹ ਰੋਬੋਟ ਆ, ਤੁਸੀਂ ਰੋਬੋਟ ਦੇਖਦੇ ਪਏ ਹੋ।
ਹਾਂਜੀ, ਇਹ ਜਿਹੜਾ ਆ ਜੀ ਇੱਧਰ ਨੂੰ, ਹਾਂਜੀ, ਅੱਛਾ।
ਇਹਦਾ ਮਤਲਬ
ਇਹ ਅੱਛਾ, ਇਹ ਤੁਰ ਪਿਆ ਹੁਣ ਜਾਣੀ ਕਿ ਇਹ।
ਹਾਂ, ਇਹਨੇ ਹੁਣ ਫੀਡ ਨਾਲ ਲਾਈ ਜਾਣੀ ਇਹਨੇ ਹੁਣ, ਮਤਲਬ ਆਹ ਇਹਨੇ ਸੈਂਸ ਕਰੀ ਜਾਣਾ ਵੀ ਮੋਹਰੇ ਕੀ ਕੀ ਪਿਆ ਵਾ ਇਹਨੇ ਨਾ।
ਅੱਛਾ।
ਸਾਰਾ ਮਤਲਬ ਇਹ ਨਹੀਂ ਵੀ ਮਤਲਬ ਆ ਇੱਦਾਂ ਹੀ ਚੜ੍ਹ ਜਾਊਗਾ ਉੱਪਰ ਆ ਕੇ ਘਾਸ ਤੇ। ਇਹਨੇ ਮਤਲਬ ਸੈਂਸ ਕਰੀ ਜਾਣਾ, ਇਹਨੇ ਹੁਣ ਆਪਣਾ ਸਾਰਾ ਰਾਊਂਡ ਕੱਢ ਕੇ ਆਉਣਾ ਵਾ, ਜਿੱਦਾਂ ਮਤਲਬ ਸਾਰਾ ਇਹਦਾ ਮਤਲਬ ਕੀਤਾ ਪਿਆ ਸਾਰਾ, ਇਹਨੂੰ ਕਹਿ ਸਾਰੀ ਕੈਲੀਬ੍ਰੇਸ਼ਨ ਕੀਤੀ ਪਈ ਆ ਵੀ ਕਿੱਥੋਂ ਮੁੜਨਾ ਕਿੱਦਾਂ। ਇਹਨੇ ਪੱਠੇ ਸਾਰੇ ਨਾਲ ਕਰੀ ਜਾਣੇ, ਵੀ ਸਾਨੂੰ ਨਹੀਂ ਉੱਠ ਕੇ ਜਾਣਾ ਪੈਂਦਾ ਵੀ ਹਾਂ ਵੀ ਅਸੀਂ ਜਾਈਏ ਵਾਰ-ਵਾਰ ਵੀ ਉੱਠ ਕੇ।
ਉਹ ਪੂਰਾ ਜਿਵੇਂ ਆਪਣਾ ਕਹਿ ਲਈਏ ਵੀ ਇੱਕ ਬੰਦਿਆਂ ਵਾਂਗ ਪੂਰਾ ਐਨ ਜੱਜਮੈਂਟ ਕਰਕੇ ਤੁਰਦਾ ਵੀ ਵਿੱਚ ਨਾ ਲੱਗੇ, ਆਪਾਂ ਨੂੰ ਦੇਖ ਕੇ ਰੁਕ ਗਿਆ।
ਹਾਂ।
ਤੇ ਹੁਣ ਆਪਣਾ ਇਹ ਕੰਮ ਕਰਨ ਲਈ ਤੁਰ ਪਿਆ।
ਹਾਂ।
ਵੀ ਪੂਰਾ ਰੋਬੋਟ ਵਾਲਾ ਕੰਮ ਆ ਜਿਹਨੂੰ ਕਹਿ ਦਈਏ ਵੀ ਇੱਧਰੋਂ ਵੀ ਆ ਗੱਲਬਾਤ ਸਿਰਾ ਕਰੀ ਪਈ ਆ ਇਹਨਾਂ ਨੇ। ਜਿਹਨੂੰ ਆਪਾਂ ਇੱਕ ਗੱਲ ਦੇਖੀਏ ਵੀ ਕਮਾਲ ਦੀ ਗੱਲ ਆ ਵੀ ਇੱਕ ਮਸ਼ੀਨਰੀ ਕੱਖ ਪਾਉਣ ਲਈ ਜਾ ਰਹੀ ਹੈ, ਜਿੱਥੇ ਦੁਪਹਿਰੇ ਦੇ ਵਿੱਚ ਆਪਾਂ ਨੇ ਤਿੰਨ ਤੋਂ ਚਾਰ ਬੰਦੇ ਪੂਰਾ ਕੱਖ ਕੰਡੇ ਲਈ ਪੂਰੇ ਘੁਲੇ ਹੁੰਦੇ ਆ, ਇਹ ਇਕੱਲਾ ਹੀ ਛੋਟਾ ਜਿਹਾ ਜਾ ਕੇ ਇਹਨੇ ਆਪਣਾ, ਛੋਟਾ ਤਾਂ ਨਹੀਂ ਕਹਿ ਸਕਦੇ ਵੀ ਕਾਫੀ ਵੱਡਾ, ਵੀ ਇਹਨੇ ਸਾਰੇ ਕੱਖਾਂ ਨੂੰ ਬਿਲਕੁਲ ਨਾਲ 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 ਉਹਨਾਂ ਨੇ ਇਕੱਠੇ ਕਰਦੇ ਜਾਣਾ। ਦਾ ਟੈਕਨੋਲੋਜੀ ਇਹ ਆਪਣੇ ਇੰਡੀਆ ਵੀ ਆਈ ਹੋਈ ਆ, ਵਰਤਦੇ ਨੇ ਬੰਦੇ ਸਾਰੇ ਪਾਸੇ ਨੇ। ਥੋੜ੍ਹੀ ਜਿਹੀ ਮਹਿੰਗੀ ਆ।
ਹਾਂ, ਮਹਿੰਗਾ ਆ ਇਹ ਸਿਸਟਮ ਜਿੱਦਾਂ ਇੱਥੇ ਤਾਂ ਹੁਣ ਇੱਥੇ ਕਾਮਨ ਚੀਜ਼ ਆ, ਇੱਥੇ ਆਪਾਂ ਕਹਿ ਸਕਦੇ ਹਾਂ ਇੱਥੇ ਕਾਮਨ ਆ।
ਥੋੜਾ ਜਿਹਾ। ਹਾਂ, ਵੀ ਇਹ ਥੋੜਾ ਜਿਹਾ ਇੱਥੇ ਤਾਂ ਚਲੋ ਵੀ ਇਹ ਕਹਿ ਲਈਏ ਵੀ ਹਰ ਫਾਰਮ ਦੇ ਵਿੱਚ ਵੀ ਹੁਣ ਹੈਗੇ ਨੇ ਆਪਣੇ ਵੀ,
ਹਾਂ। ਹਾਂ, ਆਪਣੇ ਵੀ ਹੈਗੇ ਆਪਣੇ ਵੀ, ਜੇ ਆਪਣੇ ਆਪਾਂ ਹਾਈ ਟੈਕ ਫਾਰਮ ਦੇਖੇ ਜਾ ਕੇ ਆਪਣੇ, ਹਾਂ, ਆਪਣੇ ਇੱਥੇ ਨਾਲੋਂ ਵੀ ਵਧੀਆ ਸਿਸਟਮ ਹੈਗੇ ਆ।
ਆਪਣੇ ਬਹੁਤ ਤਕੜੇ ਫਾਰਮ ਨੇ। ਆਪ
ਆਪਾਂ ਜੇ ਆਪਾਂ ਇਹ ਆ ਆਪਾਂ ਦੇਖਦੇ ਨਹੀਂ ਹੈਗੇ, ਇੱਥੇ ਬਹੁਤ ਘੱਟ ਆ ਲੋਕੀ ਮਤਲਬ ਜਾਂਦੇ ਆ।
ਗੱਲ ਉਹੀ ਆ ਵੀ ਆਪਣੇ ਹੁਣ ਇਸ ਚੀਜ਼ ਨੂੰ, dairy farm ਨੂੰ ਲੈ ਕੇ ਜਾਂ ਇਸ ਗਾਵਾਂ ਮੱਝਾਂ ਦੇ ਕੰਮ ਨੂੰ ਲੈ ਕੇ ਵੀ ਆਪਣੇ ਹੁਣ ਬੰਦੇ ਪਿੱਛੇ ਮੁੜਨ ਲੱਗ ਗਏ ਥੋੜਾ ਜਿਹਾ, ਵੀ ਇਹ ਕਹਿੰਦੇ ਵੀ ਇਹ ਵੈਸੇ ਕਿੱਤਾ ਤਾਂ ਆਪਣਾ ਇਹ ਘਰ ਦਾ ਆਪਣਾ ਕਹਿ ਲਈਏ ਵੀ ਨਾਲ ਜੁੜਿਆ ਖੇਤੀਬਾੜੀ ਦੇ ਨਾਲ, ਪਰ ਆਪਾਂ ਹੁਣ ਕੰਮ ਦੀ 24 ਘੰਟੇ ਡਿਊਟੀ ਆ ਤੁਹਾਡੀ।
ਹੂੰ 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 ਹੂੰ। ਹਾਂ,
ਤੁਹਾਡੀ ਡਿਊਟੀ ਵੀਰੇ, ਮਤਲਬ ਤੁਸੀਂ ਇੱਥੇ
ਡਿਊਟੀ ਮਤਲਬ ਮੇਰੀ 8 ਘੰਟੇ ਹੁੰਦੀ ਡਿਊਟੀ ਮਤਲਬ ਇੱਦਾਂ।
24 ਘੰਟਿਆਂ ਦੇ ਵਿੱਚੋਂ ਤੁਸੀਂ 8 ਘੰਟੇ ਦੀ ਡਿਊਟੀ ਹੁੰਦੀ ਆ, 92 ਇੱਕ ਸ਼ਿਫਟ ਹੁੰਦੀ ਆ ਤੁਹਾਡੀ,
ਹੂੰ। ਹਾਂ, ਸ਼ਿਫਟ ਆ, ਇਹ ਨਹੀਂ ਵੀ ਤੁਸੀਂ 24 ਘੰਟੇ ਇੱਥੇ ਬੱਝੇ ਰਹੋ, ਇਦਾਂ ਨਹੀਂ ਹੈਗਾ।
ਵੀ ਖਪਣੇ ਵਾਲਾ ਕੰਮ ਨਹੀਂ,
ਆਪਣਾ ਕੰਮ ਕਰੋ, ਆਪਣਾ ਕੰਮ ਕਰੋ, ਆਪਣੇ ਘਰੇ ਜਾਓ ਬਸ। ਠੀਕ ਆ। ਇਹ ਨਹੀਂ ਵੀ ਤੁਸੀਂ ਤੁਰੇ ਫਿਰਦੇ ਰਹੋ ਇੱਥੇ ਸਾਰੀ ਦਿਹਾੜੀ ਕੋਈ ਇਹ
ਵੀ ਵੀ ਉਹ ਕੰਮ ਨਹੀਂ ਹੈਗਾ ਵੀ ਤੁਸੀਂ ਹੁਣ
ਹੂੰ।
ਫਾਰਮ ਪਾ ਲਿਆ ਤੇ ਦੋ ਬੰਦਿਆਂ ਨੂੰ ਨਿਗਰਾਨੀ ਦੇ ਵਿੱਚ ਪੱਕਾ ਬਹਿਣਾ ਪੈਣਾ।
ਹੂੰ, ਏਦਾਂ ਨਹੀਂ, ਆਪਣੇ ਆਪਣੇ ਆ ਉੱਥੇ, ਇੱਥੇ ਨਹੀਂ।
ਹਾਂ, ਵੀ ਉਹ ਚੀਜ਼ ਦਾ ਨਹੀਂ ਹੈਗਾ, ਵੀ ਬੇਫਿਕਰੀ ਹੈਗੀ ਆ ਇਸ ਚੀਜ਼ ਦੀ ਇੱਥੇ ਵੀ ਇੱਕ ਮੇਨ।
ਹਾਂ। ਹੂੰ।
ਪਰ ਫੇਰ ਵੀ ਇੱਕ ਗੱਲ ਇਹ ਕਰਦੇ ਆ ਤੁਹਾਡੇ ਨਾਲ ਵੀਰੇ ਵੀ ਇਹ ਕੰਮ ਇੰਨਾ ਸੌਖਾ ਨਹੀਂ ਹੈਗਾ ਵੀ ਜਿੰਨਾ ਸੌਖਾ ਲੱਗ ਰਿਹਾ ਦੇਖਣ ਨੂੰ।
ਇਹ ਲੱਗਦਾ ਵਾ ਸੌਖਾ, ਮਤਲਬ ਜਿੱਦਾਂ ਜਿੱਦਾਂ ਆਪਾਂ ਕਰਦੇ ਜਾਵਾਂਗੇ ਉਦਾਂ ਆਪਾਂ ਨੂੰ ਆ ਜਾਊਗਾ, ਐਕਸਪੀਰੀਅੰਸ ਹੋ ਜਾਂਦਾ ਵਾ।
ਹਾਂ ਹਾਂ।
ਹੁਣ ਮੈਨੂੰ 8 ਸਾਲ ਹੋ ਗਏ ਮਤਲਬ ਕਰਦੇ ਨੂੰ ਇਹੀ ਕੰਮ।
ਅੱਛਾ, ਤੁਹਾਨੂੰ 8 ਸਾਲ ਦਾ ਤਜਰਬਾ ਤੁਹਾਡਾ ਇਸ ਡੇਅਰੀ ਦੀ ਲਾਈਨ ਦੇ ਵਿੱਚ ਤੁਹਾਡਾ 8 ਸਾਲ ਦਾ ਤਜਰਬਾ, ਤਾਂ ਤੁਹਾਨੂੰ ਫਿਰ ਇਸ ਚੀਜ਼ ਨੂੰ ਤਾਂ ਮਤਲਬ ਹੱਡਾਂ ਨਾਲ ਗਾਹਤੀ ਇਹ ਚੀਜ਼, ਸੌਖਾ ਲੱਗ ਰਿਹਾ।
ਹਾਂ। ਹਾਂ, 8 ਸਾਲ। ਪਤਾ ਲੱਗ ਜਾਂਦਾ ਵਾ ਵੀ ਹਾਂ ਜਲਦੀ ਵੀ ਕੀ ਪ੍ਰੋਬਲਮ ਹੈ ਪਸ਼ੂ ਨੂੰ। ਜਲਦੀ ਬੋਡੀ ਲੈਂਗੁਏਜ ਤੋਂ, ਸਭ ਤੋਂ ਵੱਡਾ ਨਾ ਬੋਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਦੀ ਵੀ ਉਹ ਮਤਲਬ ਚਾਲ ਢਾਲ ਉਹਦੀ ਕਿੱਦਾਂ ਦੀ ਆ, ਵੀ ਉਹਨੂੰ ਕੋਈ ਪ੍ਰੋਬਲਮ ਆ, ਉਹ ਪਤਾ ਲੱਗ ਜਾਂਦਾ ਬੰਦੇ ਨੂੰ।
ਜਿਵੇਂ ਹੁਣ ਤੁਸੀਂ ਇਹਨਾਂ ਦਾ ਜਿਹੜਾ ਖਾਣਾ ਦਾਣਾ, ਜਿਹੜਾ ਅਚਾਰ ਆ, ਇਹ ਤੁਸੀਂ ਫਿਰ ਇਹਨੂੰ ਕਿੱਥੇ ਸਟੋਰ ਕਰਕੇ ਰੱਖਦੇ ਹੋ?
ਇਹ ਬਾਹਰ ਸਾਈਲੇਜ ਪਿੱਟ ਬਣੇ ਹੋਏ, ਜਿੱਦਾਂ ਅਸੀਂ ਮਤਲਬ ਬਣਾਏ ਹੋਏ ਬਾਹਰ ਸਾਈਲੇਜ ਪਿੱਟ ਆ।
ਉਹ ਵੀ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਦਿਖਾਉਣੇ ਆ ਵੀਡੀਓ ਦੇ ਵਿੱਚ, ਉਹ ਵੀ ਤੁਹਾਨੂੰ ਸਾਰਾ ਇਹਨਾਂ ਦਾ ਅਚਾਰ, ਖਾਣਾ ਦਾਣਾ ਜੋ ਵੀ ਸਟੋਰ ਕਰਦੇ ਨੇ, ਬੱਚੇ ਕਟਰੂ ਕਿੱਥੇ ਰੱਖਦੇ ਨੇ, ਉਹ ਵੀ ਦਿਖਾਉਣੇ ਆ ਸਾਰਾ ਤੁਹਾਨੂੰ, ਮਸ਼ੀਨਰੀ ਦਿਖਾਉਣੇ ਆ। ਇੱਧਰ ਦਿਖਾਉਂਦੇ ਨੇ ਵੀਰ।
ਆਹ ਹੁਣ ਨਾ ਮਿਨਰਲ
ਹਾਂਜੀ। ਅੱਛਾ, ਕਾਫੀ ਭਾਰੀ ਹੈਵੀ ਬਲੌਕ ਨੇ।
ਹਾਂ, 20-25 ਕਿਲੋ ਦਾ ਇਹ।
ਹਾਂਜੀ।
22 ਕਿਲੋ ਦਾ ਇਹ। ਹੁਣ ਆ ਇਹਨਾਂ ਨੂੰ ਮਤਲਬ ਅਸੀਂ ਇੱਥੇ ਰੱਖ ਦੇਣਾ, ਇਹਨਾਂ ਦੇ ਮੂਹਰੇ ਇੱਥੇ ਆ ਇਹਨਾਂ ਦੇ ਬਣੇ ਹੋਏ ਆ ਸਾਰੇ, ਤੇ ਇਹਨਾਂ ਨੂੰ ਇੱਕ ਜਾਂ ਦੋ ਉਹਨਾਂ ਨੇ ਹਫ਼ਤੇ ਦੇ ਵਿੱਚ ਮਤਲਬ ਇੱਕ ਹੀ ਖਾ ਲੈਂਦੇ ਆ ਇਹ।
ਇਹ ਆਪਣਾ ਕਹਿ ਲਈਏ ਵੀ ਕਾਲਾ ਨਮਕ ਆ।
ਹਾਂ, ਉਹ ਕਹਿ ਸਕਦੇ ਆ। ਬਾਕੀ ਹੋਰ ਇਹਦੇ ਵਿੱਚ ਕਈ ਕੁਛ ਆ, ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ, ਸੋਡੀਅਮ ਵਗੈਰਾ ਇਹਦੇ ਵਿੱਚ ਹੈਗੇ ਆ ਕਾਫੀ ਇਹਦੇ ਚੀਜ਼ਾਂ ਇਹਦੇ ਵਿੱਚ।
ਇਹ ਜਿਵੇਂ ਇੰਡੀਆ ਦੇ ਵਿੱਚ ਆਪਾਂ ਕਾਲਾ ਨੂਣ ਰੱਖਦੇ ਆ ਡਲਾ।
ਹਾਂ, ਉੱਦਾਂ ਜਿੱਦਾਂ ਉਹ ਆਪਣੇ ਚੱਟਦੇ ਆ ਉੱਥੇ।
ਹਾਂ, ਵੀ ਪਾਕਿਸਤਾਨੀ ਨੂਣ, ਉਵੇਂ ਇਹਨਾਂ ਨੇ ਆਪਣਾ, ਇਹਨਾਂ ਨੇ ਵਿਟਾਮਿਨ ਮਿਨਰਲ ਪਾ ਕੇ ਇਹਦੇ ਵਿੱਚ ਸਾਰਾ ਬਲੌਕ ਬਣਾ ਕੇ ਇੱਕ ਇੱਧਰ ਫਿਰ ਤੁਸੀਂ ਰੱਖ ਦਿੰਦੇ ਹੋ।
ਪਾਕਿਸਤਾਨੀ ਲੂਣ ਕਹਿ ਦਿੰਦੇ ਆ। ਉਹਨਾਂ ਨੇ ਬਲੌਕ ਜਿਹਾ ਬਣਾ ਹਾਂ।
ਇਹ ਕਿੰਨੀਆਂ, ਮਤਲਬ ਇੱਕ ਬਲੌਕ ਕਿੰਨੇ ਮਤਲਬ ਜਾਨਵਰਾਂ ਨੂੰ ਰੱਖ ਦਿੰਦੇ ਹੋ?
ਆਹ ਇਹਨਾਂ ਦੇ ਦੋ ਬਣੇ ਹੋਏ ਥਾਂ ਇੱਥੇ ਆ, ਜਿੱਦਾਂ ਇਹਦੇ ਵਿੱਚ ਅਸੀਂ ਰੱਖ ਦੇਣਾ। ਆਹ ਹੁਣ ਇਹਨਾਂ ਦੇ ਹੈਗਾ ਵਾ ਹਾਲੇ, ਮਤਲਬ ਜੇ ਆਹ ਰੱਖ ਦਾਂਗੇ ਇਹਨਾਂ ਨੇ ਪੁੱਟ ਦੇਣਾ ਉਹਨੂੰ।
ਅੱਛਾ, ਇਹ ਵਿੱਚ ਰੱਖਿਆ ਹੋਇਆ ਲੋਹੇ ਦੇ ਬਾਕਸ।
ਚੱਟ ਕੇ ਮਤਲਬ ਇਹਨਾਂ ਨੇ ਚੱਟੀ ਜਾਣਾ ਵਾ ਹਨਾ, ਖਾਈ ਜਾਣਾ ਵਾ ਜਿੱਦਾਂ ਇਹਨਾਂ ਨੂੰ, ਮਤਲਬ ਜਿੱਦਾਂ ਵੀ ਜਿਹਨੂੰ ਵੀ ਲੋੜ ਹੈ, ਲੋੜ ਅਨੁਸਾਰ ਇਹ ਮਤਲਬ ਖਾਈ ਜਾਂਦੇ ਆ।
ਇਹ ਚੀਜ਼ ਪਹਿਲੀ ਵਾਰ ਦੇਖੀ ਆ ਜਿਹੜੀ ਇਹ ਆਪਣੇ ਚਲੋ ਨਮਕ ਤਾਂ ਵਰਤਦੇ ਨੇ, ਵੀ ਇਹਨਾਂ ਨੇ ਥੋੜਾ ਜਿਹਾ ਸੋਧ ਕਰ ਲਈ ਉਸ ਚੀਜ਼ ਦੇ ਵਿੱਚ, ਵੀ ਅੱਗੇ ਨਮਕ ਦੇ ਨਾਲ ਹੋਰ ਵੀ ਤੱਤ ਮਿਲ ਜਾਣ।
ਹਾਂ, ਹਾਂ।
ਇਹ ਚੀਜ਼ ਦਾ ਆਪਾਂ ਦੇਖੀਏ, ਮੈਂ ਵੀ ਇਹ ਚੀਜ਼ ਆਪਾਂ ਹੁਣ ਪੂਰਾ ਆਪਣਾ ਕਹਿ ਲਈਏ ਵੀ ਖੇਤੀਬਾੜੀ ਤੇ ਇੱਧਰ dairy ਫਾਰਮ ਵਿੱਚ ਆਪਣਾ ਪੂਰਾ ਇੰਟਰਸਟ ਆ। ਪਰ ਜਿਵੇਂ ਹੁਣ ਇੱਥੇ ਆ ਕੇ ਤੁਹਾਨੂੰ ਪਤਾ ਵੀ ਇਹ ਨਮਕ ਬਾਰੇ ਜਾਣਕਾਰੀ, ਪਰ ਹੁਣ ਨਹੀਂ ਬਹੁਤੇ ਬੰਦਿਆਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੈਗਾ ਵੀ ਇੱਕ ਨਵੀਂ ਚੀਜ਼ ਬੰਦੇ ਨੂੰ ਪਤਾ ਲੱਗਦੀ ਆ ਵੀ ਵੀਡੀਓ ਦੇ ਥਰੂ ਕੋਈ ਬੰਦਾ ਇਸ ਚੀਜ਼ ਨੂੰ ਹੋ ਸਕਦਾ ਵੀ ਕੋਈ ਬੰਦਾ ਸਿੱਖ ਲਵੇ।
ਹਾਂ, ਬਾਕੀ ਕਈਆਂ ਨੂੰ ਪਤਾ ਵੀ ਹੁੰਦਾ ਵਾ।
ਨਹੀਂ, ਜ਼ਿਆਦਾਤਰ ਤਾਂ ਦੇਖੋ ਪਤਾ ਹੀ ਆ। ਹਾਂ। ਵੀ ਕਈ ਵਾਰ ਮੈਸੇਜ ਮਿਲ ਜੇ ਕਿਸੇ ਨੂੰ ਵੀ ਆਪਣੇ ਜਾਨਵਰ ਨੂੰ ਪਾਣੀ ਘੱਟ ਪੀਂਦਾ।
ਹਾਂ, ਜੇ ਉਹਨੂੰ ਮਤਲਬ ਚੀਜ਼ ਦੀ, ਇਹ ਨਹੀਂ ਵੀ ਕੱਲਾ ਹੁਣ ਲੂਣ ਹੀ ਹੋ ਸਕਦਾ, ਹੁਣ ਉਹਨੂੰ ਮੈਗਨੀਸ਼ੀਅਮ ਦੀ ਘਾਟ ਵੀ ਹੋ ਸਕਦੀ, ਉਹ ਵਿੱਚ ਉਹਦੇ ਹੋਰ ਵੀ ਕਈ ਕੁਝ ਉਹਦੇ ਵਿੱਚ ਹੈਗਾ ਵਾ।
ਉਹ ਤੁਹਾਨੂੰ ਬਾਅਦ ਦੇ ਵਿੱਚ ਇੱਕ ਉਹਦੀ ਪਿਕਚਰ, ਫੋਟੋ, ਵੀਡੀਓ ਛੋਟੀ ਜਿਹੀ ਲੈ ਕੇ ਮੈਂ ਵਿੱਚ ਐਡ ਕਰ ਦਾਂਗੇ। ਵੀ ਉਹ ਚੀਜ਼,
ਉਹ ਚੀਜ਼ਾਂ ਉਹ ਸਾਰੀਆਂ ਪੂਰੀਆਂ ਉਹ ਚੀਜ਼ ਕਰਦੀ ਆ ਉਹ, ਉਹਦਾ ਜੋ ਵੀ ਆ।
ਇੱਧਰ ਵੀਰ ਦਾ ਸਾਥੀ ਆ ਜਿਹੜਾ ਨਾਲ ਨਾਲ ਆਪਦਾ ਕੰਮ ਕਰਦਾ ਫਿਰਦਾ, ਯਾਨੀ ਕਿ ਇਹ ਤੁਹਾਡਾ ਪੱਕਾ ਸਾਥੀ ਆ ਇਹ।
ਹਾਂ।
ਇਹ ਜਿਹੜਾ ਇਹ ਹੁਣ ਆ ਜਾਓ ਯਾਰ, ਇਹਨੂੰ ਰਸਤਾ ਛੱਡ ਦਈਏ, ਇਹ ਸਾਡੀ ਵੇਟ ਕਰ ਰਿਹਾ। ਇੱਕ ਚੀਜ਼ ਮੈਂ ਬੜੀ ਦੇਖੀ ਆ ਵੀ ਫਾਰਮ ਦੇ ਵਿੱਚ ਵੀ ਪਰਾਲੀ ਵੀ ਤੁਸੀਂ ਵਿਛਾਈ ਹੋਈ ਆ, ਪਰਾਲੀ ਦੇ ਨਾਲ ਤੁਸੀਂ ਮਿੱਟੀ ਦਾ ਵੀ ਪੱਕਾ ਰੱਖਿਆ ਹੋਇਆ, ਪੱਕੇ ਦਾ ਵੀ ਪ੍ਰਬੰਧ ਪੂਰਾ ਹੈਗਾ। ਤਿੰਨੇ ਮਤਲਬ ਚੀਜ਼ਾਂ ਬੈਲੈਂਸ ਦੇ ਵਿੱਚ ਰੱਖੀਆਂ ਹੋਈਆਂ ਨੇ। ਨਹੀਂ, ਜ਼ਿਆਦਾਤਰ ਫਾਰਮ ਦੇ ਵਿੱਚ ਮੈਂ ਦੇਖਿਆ ਜਾ ਕੇ ਵੀ ਜਾਂ ਤਾਂ ਇਕੱਲਾ ਪੱਕਾ ਹੀ ਹੁੰਦਾ ਵੀ ਜਾਂ ਆਪਣੇ ਪਸ਼ੂਆਂ ਦੇ ਖੁਰ ਘਸ ਜਾਂਦੇ ਨੇ, ਜਾਂ ਫਿਰ ਬਿਲਕੁਲ ਕੱਚੇ ਹੋਣ ਨਾਲ ਚਿੱਕੜ ਬਾਹਲਾ ਹੋ ਜਾਂਦਾ।
ਚਿੱਕੜ ਜ਼ਿਆਦਾ ਹੋ ਜਾਂਦਾ।
ਵੀ ਤਿੰਨ ਚੀਜ਼ਾਂ ਦਾ ਬੈਲੈਂਸ ਕਰਿਆ ਹੋਇਆ ਤੁਸੀਂ ਵੀ ਇੱਕ।
ਆਹ ਹੁਣ ਅਸੀਂ ਇੱਕ ਦਿਨ ਛੱਡ ਕੇ ਮਤਲਬ ਇੱਥੇ ਸੁੱਕ ਪਾ ਦੇਣੀ ਆ। ਅੱਛਾ। ਇੱਥੋਂ ਮਤਲਬ ਸਾਫ਼ ਕਰਕੇ ਗੋਹਾ ਤੇ ਮਤਲਬ ਬਾਹਰ ਕੱਢ ਦੇਣਾ ਜੋ ਵੀ ਇਹਨਾਂ ਦਾ ਇੱਥੇ।